ਮੁੱਖ ਮੰਤਰੀ ਆਏ ਇੱਥੇ ਤੇ ਸਾਡੀ ਗ੍ਰਾਮ ਪੰਚਾਇਤ ਦੇ ਜਿਹੜੇ ਸਤਿਕਾਰਯੋਗ ਮੈਂਬਰ ਸਾਹਿਬ ਸੀ, ਉਹਨਾਂ ਨੂੰ ਸਾਰਿਆਂ ਨੂੰ ਤਾੜਤਾ ਉੱਥੇ।
ਅੱਛਾ।
ਠੀਕ ਹੈ, ਕਿਸੇ ਬੰਦੇ ਨੂੰ ਨਹੀਂ ਇੱਥੇ ਆਉਣ ਦਿੱਤਾ। ਤੁਸੀਂ ਤਾਂ ਸੀਗੇ ਮੌਜੂਦ, ਕਿਸੇ ਪਿੰਡ ਵਾਸੀ ਨੂੰ ਨਹੀਂ ਪਤਾ ਲੱਗਿਆ, ਕੋਈ ਲੋਕ ਹੋਰ ਨਹੀਂ ਆਏ ਤੇ ਆ ਕੇ ਚੁੱਪ ਚਪੀਤੇ ਉਦਘਾਟਨ ਕਰਕੇ ਇਹ ਰੂੜੀਆਂ 'ਚ ਚਲੇ ਗਏ। ਆਇਆ, ਹੈਲੀਕਾਪਟਰ ਰਾਹੀਂ ਆਇਆ, ਉਦਘਾਟਨ ਕਰਕੇ ਗਿਆ। ਉਹ ਦੇਖ ਲਓ, ਇਹ ਤੇ ਲਾਭ ਸਿੰਘ ਉਗੋਕੇ ਦਾ ਨਾਂ ਲਿਖਿਆ ਐਮਐਲਏ ਦਾ ਤੇ ਭਗਵੰਤ ਸਿੰਘ ਮਾਨ ਦਾ ਨਾਂ ਲਿਖਿਆ। ਇਹ ਇਹਨਾਂ ਦੀ ਇਹਨਾਂ ਦੀ ਜਾਇਦਾਦ ਆ, ਇੱਥੇ ਆ ਕੇ ਨਾਂ ਲਿਖ ਗਏ। ਇਹ ਸਾਡੇ ਪਿੰਡ ਦੀ ਜਾਇਦਾਦ ਆ, ਸਾਡੇ ਪੰਚਾਇਤ ਦਾ ਨਾਂ ਹੋਣਾ ਚਾਹੀਦਾ ਸੀ, ਸਾਡੇ ਸਰਪੰਚ ਦਾ ਨਾਂ ਹੋਣਾ ਚਾਹੀਦਾ ਸੀ। ਅਸੀਂ ਪ੍ਰਾਪਰਟੀ ਦਿੱਤੀ ਆ ਨਾ, ਸਾਡੇ ਪਿੰਡ ਨੇ ਪ੍ਰਾਪਰਟੀ ਦਿੱਤੀ ਆ, ਇੱਥੇ ਤਾਂ ਮਤਲਬ ਹੀ ਨਹੀਂ ਬਣਦਾ ਉਹਨਾਂ ਉਹਨਾਂ ਦਾ ਨਾਂ ਇੱਥੇ ਕਾਸ ਵਾਸਤੇ ਲੈ ਕੇ। ਸਾਡੀ ਇਹ ਨੌਜਵਾਨ ਪੀੜ੍ਹੀ ਹੈ, ਬੱਚਾ ਨਾ ਕਾਲੀ ਟੀ-ਸ਼ਰਟ ਪਾ ਕੇ ਆ ਗਿਆ, ਇਹਨੂੰ ਇੱਥੇ ਵੜਨ ਨਹੀਂ ਦਿੱਤਾ। ਕੀ ਹੋਇਆ ਸੀ ਰਾਜੇ, ਦੱਸ?
ਮੈਂ ਇੱਥੇ ਆਇਆ ਸੀ ਜੀ, ਉਹ ਕਹਿੰਦੇ ਵੀ ਸ਼ਰਟ ਬਦਲ ਕੇ ਆਓ।
ਸ਼ਰਟ ਬਦਲ ਕੇ ਕਿਹੜੀ ਸ਼ਰਟ?
ਕਾਲੇ ਰੰਗ ਦੀ।
ਕਾਲੀ ਸ਼ਰਟ ਤੋਂ ਪੰਜਾਬ ਸਰਕਾਰ ਨੂੰ ਡਰ ਲੱਗਣ ਲੱਗ ਗਿਆ। ਉਹ ਦੇਖੋ ਕੂੜਾ ਲੈ ਰਿਹਾ ਨਾ ਉਹੀ ਜਗ੍ਹਾ ਤੇ। ਅੱਜ ਦਾ ਦਿਨ ਇੰਨੀ ਕੁ ਜਗ੍ਹਾ ਸਾਫ਼ ਦਿਖਾਉਣੀ ਸੀ, ਇੱਥੇ ਤੱਕ ਕੂੜਾ ਸੀ। ਉਹ ਦੇਖੋ ਕੂੜਾ ਲਈ ਜਾਂਦਾ ਲਾਇਬ੍ਰੇਰੀ ਅੱਜ ਵਾਲੀ ਜਗ੍ਹਾ ਤੇ।
ਤੁਸੀਂ ਅੱਜ ਕੀ ਲੈ ਕੇ ਦਿੱਤਾ ਪਿੰਡ ਨੂੰ? ਮੁੱਖ ਮੰਤਰੀ ਆਇਆ, ਦੋ ਢਾਈ ਕਰੋੜ ਰੁਪਈਆ। ਅੱਜ ਗੱਲ ਸੁਣ ਲੈ ਮੇਰੀ, ਸਾਰੀ ਸਾਡੀ ਪੁਲਿਸ ਫਾਹੇ ਟੰਗੀ ਰਹੀ ਆ। ਚਾਹੇ ਲੱਖਾਂ ਮਣ ਨਸ਼ਾ ਲੰਘ ਗਿਆ ਹੋਵੇ, ਪੁਲਿਸ ਕੀ ਕਿੱਥੇ ਤੱਕ ਹੋ ਜੂਗੀ? ਪੁਲਿਸ ਤਾਂ ਤਿੰਨ ਜ਼ਿਲ੍ਹਿਆਂ ਦੀ ਇੱਥੇ ਲਾਈ ਖੜੀ ਆ।
ਸ਼ਾਇਦ ਭਗਵੰਤ ਮਾਨ ਸਾਡੇ ਪਿੰਡ ਨੂੰ ਕੁਝ ਦੇ ਕੇ ਜਾਊਗਾ, ਵਿਰੋਧ ਨਾ ਕਰੀਏ, ਪਰ ਖੋਦਿਆ ਪਹਾੜ ਨਿਕਲਿਆ ਚੂਹਾ, ਦੇ ਕੇ ਕੀ ਗਿਆ?
ਕਿਉਂ? ਹਾਂ, ਇਹ ਗੱਲ ਸੀਗੀ।
ਠਣ ਠਣ ਗੋਪਾਲ। ਸਾਡੇ ਚੋਂ, ਸਾਡੀ ਪੰਚਾਇਤ ਚੋਂ ਤੈਨੂੰ ਮੁਸ਼ਕ ਆਉਂਦਾ? ਸਾਡੀ ਪੰਚਾਇਤ ਦਾ ਇੱਥੇ ਨਾਂ ਕਿਉਂ ਨਹੀਂ ਲਿਖਿਆ? ਪੰਚਾਇਤ ਸਰਵਪਰੀ ਹੁੰਦੀ ਆ, ਚਾਹੇ ਕਿਸੇ ਪਾਰਟੀ ਨਾਲ ਜੁੜੀ ਹੋਵੇ, ਕੋਈ ਸਰਪੰਚ ਹੋਵੇ, ਪੰਚ ਹੋਵੇ। ਸਾਡੀ ਪੰਚਾਇਤ ਨੂੰ ਆਦਰ ਸਤਿਕਾਰ ਨਹੀਂ ਮਿਲਿਆ ਜਿਹਨੇ ਜ਼ਮੀਨ ਦਿੱਤੀ। ਉਹ ਦੇਖ ਰਿਹਾ ਸਾਹਮਣੇ, ਇਹ ਅੱਜ ਤੋਂ ਪੰਦਰਾਂ ਸਾਲ ਪਹਿਲਾਂ ਨੀਂਹ ਪੱਥਰ ਰੱਖਿਆ ਗਿਆ ਸੀ।
ਹੂੰ
ਉਹ ਦੇਖੋ, ਉੱਥੇ ਸ਼ਾਰਟ ਜੇ ਮਾਰ ਦਿਓ ਤੁਸੀਂ।
ਜੀ ਜੀ, ਥੋੜਾ ਜਿਹਾ ਅੱਗੇ ਹੋ ਕੇ ਦਿਖਾ ਦਿਓ।
ਹਾਂ, ਜੇ ਦਿਖਾ ਦਿਓ ਆ ਜਿਹੜਾ ਇਹ ਨੀਂਹ ਪੱਥਰ ਪੱਟ ਕੇ ਲੈ ਗਏ ਵਿੱਚੋਂ ਇਹਦੇ।
ਜੀ। ਅੱਛਾ, ਕੌਣ ਪੱਟ ਕੇ ਲੈ ਗਏ ਨੀਂਹ ਪੱਥਰ?
ਇਹ ਇਹ ਜਿਹੜੀਆਂ ਸਮੇਂ ਦੀਆਂ ਸਰਕਾਰਾਂ ਸੀ, ਨਹੀਂ ਲੋਟ ਆਇਆ, ਉਹ ਨੀਂਹ ਪੱਥਰ ਪੱਟ ਕੇ ਲੈ ਗਏ।
ਇਹਦੇ ਚ ਆਊਗਾ ਕੌਣ? ਨੌਜਵਾਨ ਮੁੰਡੇ ਦਾ ਸਾਡੇ ਚਿੱਟਾ ਪੀ ਪੀ ਮਰੀ ਜਾਂਦਾ, ਲਾਇਬ੍ਰੇਰੀ 'ਚ ਵੜਦਾ ਪਤਾ ਕੌਣ ਹੁੰਦਾ? ਕੌਣ ਵੜਦਾ ਹੁੰਦਾ? ਜਿਹਦਾ ਬਹੁਤ ਦਿਮਾਗ ਸਟਰੋਂਗ ਹੋਵੇ, ਚਾਰੇ ਪਾਸਿਓਂ ਉਹ ਖੁਸ਼ ਹੋਵੇ, ਠੀਕ ਆ, ਆਰਥਿਕ ਪੱਖੋਂ ਵੀ ਹੋਵੇ, ਫੇਰ ਲਾਇਬ੍ਰੇਰੀ 'ਚ ਵੜਿਆ ਜਾਂਦਾ ਹੁੰਦਾ। ਚਿੱਟਾ ਲਾ ਕੇ ਇੱਥੇ ਲਾਇਬ੍ਰੇਰੀ 'ਚ ਨਹੀਂ ਵੜਿਆ ਜਾਂਦਾ। ਸਾਡਾ ਵਿਰੋਧ ਨਹੀਂ, ਕਿਸੇ ਨਾਲ ਬੈਰ ਨਹੀਂ। ਕਾਂਗਰਸ ਦੇ ਐਮਐਲਏ ਨੂੰ ਵੀ ਹੱਥ ਪਾਇਆ, ਬੀਜੇਪੀ ਦੇ ਲੀਡਰਾਂ ਨੂੰ ਵੀ ਘੇਰਿਆਗਾ, ਜੇ ਇਹਨਾਂ ਦੇ ਮਨ 'ਚ ਕੋਈ ਹੋਵੇ। ਪਰ ਕੁਝ ਬੰਦੇ ਸਾਡੇ ਪਿੰਡ ਦੇ ਨਾ ਥੋੜ੍ਹੇ ਜਿਹੇ ਭਗਤ ਬਾਹਰ ਬੈਠੇ ਨੇਗੇ, ਜਿਹੜੇ ਬਾਹਲੀ ਭਗਤੀ ਕਰਦੇ ਹੁੰਦੇ ਸੀ। ਉਹ ਕਹਿੰਦੇ ਹੁੰਦੇ ਸੀ ਜਦੋਂ ਭਗਵੰਤ ਮਾਨ ਮੁੱਖ ਮੰਤਰੀ ਬਣ ਗਿਆ, ਇੱਕ ਮਹੀਨੇ ਬਾਅਦ ਤੁਸੀਂ ਪਿੰਡ ਦਾ ਨਕਸ਼ਾ ਦੇਖਿਓ। ਅੱਜ ਮੈਨੂੰ ਉਹ ਭਗਤ ਨਹੀਂ ਦਿਸ ਰਹੇ। ਗੱਲ ਫਿਰ ਸੱਚੀ ਕਹੀ ਤੋਂ ਆਲਾ ਕੌੜ ਮੰਨਦਾਗਾ।
ਪਿੰਡਾਂ ਦੇ ਵਿੱਚ ਗਲੀ ਗਲੀ ਸ਼ਰੇਆਮ ਨਸ਼ਾ ਵਿਕੀ ਜਾਂਦਾਗਾ ਤੇ ਇੱਥੇ ਆਉਣਾ ਕਿਹਨੇ ਹੈਗਾ? ਨਸ਼ੇ ਨਾਲ ਤਾਂ ਸਾਡੇ ਪਿੰਡ ਦੇ ਮੁੰਡੇ ਮਰੀ ਜਾਂਦੇ ਹੈਗੇ। ਨਸ਼ਾ ਤਾਂ ਗਲੀ ਗਲੀ ਵਿਕੀ ਜਾਂਦਾਗਾ, ਉਹਨਾਂ ਦੀਆਂ ਹੀ ਸਿਆਸੀ ਆਗੂ ਮਤਲਬ ਕਿ ਸਿਫਾਰਸ਼ਾਂ ਕਰਦੇ ਆ।
ਇੱਕ ਵੀ ਐਡਾ ਵੱਡਾ ਪਿੰਡ ਆ, ਚਾਰ ਪੰਜ ਸੌ ਬੰਦਾ ਤਾਂ ਆਮ ਹੋ ਜਾਂਦਾ, ਇੱਕ ਵੀ ਪਿੰਡ ਦਾ ਬੰਦਾ ਨਹੀਂ ਆਇਆ ਇੱਥੇ ਇਹਨਾਂ ਦੇ ਵਰਕਰਾਂ ਤੋਂ ਇਲਾਵਾ।
ਜੀ ਜੀ।
ਇੱਥੇ ਤੱਕ ਇੱਥੇ ਤੱਕ ਕਿ ਜਿਹੜਾ ਪ੍ਰੈਸ ਦਾ ਆਪਾਂ ਚੌਥਾ ਥੰਮ ਕਹੇ ਜਾਂਦੇ, ਉਹਦਾ ਗਲਾ ਘੁੱਟਿਆ ਗਿਆ।
ਠੀਕ ਆ ਆ
ਉਹ ਕਹਿੰਦੇ CM ਸਿਕਿਉਰਿਟੀ ਦਾ ਆਰਡਰ ਆਈ, ਪ੍ਰੈਸ ਨੂੰ ਵੀ ਇੱਥੇ ਸੱਦਾ ਨਹੀਂ ਪੱਤਰ ਨਹੀਂ, ਪ੍ਰੈਸ ਨੂੰ ਅੰਦਰ ਵੜਨ ਨਹੀਂ ਦਿੱਤਾ ਗਿਆ।
ਸਫ਼ਰ ਨਾਲ ਜੁੜੇ ਹੋ ਤੁਸੀਂ ਤੇ ਮੈਂ ਜੋਤ, ਇਸ ਵਕਤ ਭਦੌੜ ਹਲਕਾ ਦੇ ਵਿੱਚ ਪਿੰਡ SEHNA ਦੇ ਵਿੱਚ ਖੜਾ। SEHNA ਪਿੰਡ ਉਹੀ ਹੈ ਜਿੱਥੇ ਅੱਜ ਮੁੱਖ ਮੰਤਰੀ ਸਾਹਿਬ ਆਉਂਦੇ ਨੇ ਇੱਕ ਲਾਇਬ੍ਰੇਰੀ ਦਾ ਉਦਘਾਟਨ ਕਰਨ। ਸਭ ਤੋਂ ਪਹਿਲਾਂ ਕੈਮਰਾਮੈਨ ਨੂੰ ਕਹੂੰਗਾ ਤਸਵੀਰ ਦਿਖਾ ਦਿਓ ਜੇ। ਇਸ ਲਾਇਬ੍ਰੇਰੀ ਦਾ ਉਦਘਾਟਨ ਕਰਨ ਅੱਜ ਪੰਜਾਬ ਦੇ ਮੁੱਖ ਮੰਤਰੀ ਆਉਂਦੇ ਨੇ, ਮਾਨ ਸਾਹਿਬ ਆਉਂਦੇ ਨੇ। ਇਹ ਜਿਹੜੀ ਲਾਇਬ੍ਰੇਰੀ ਹੈ ਪਿੰਡ SEHNA ਦੇ ਵਿੱਚ ਬਣਾਈ ਗਈ ਹੈ, ਇਹਦੀ ਇਮਾਰਤ ਦੇਖ ਸਕਦੇ ਹੋ ਤੁਸੀਂ। ਇਸ ਇਮਾਰਤ ਨੂੰ ਦਾ ਉਦਘਾਟਨ ਕਰਨ ਵਾਸਤੇ CM ਸਾਹਿਬ ਆਉਂਦੇ ਨੇ। ਜਿਹੜੇ ਪਿੰਡ ਦੇ ਲੋਕ ਹੈ ਉਹਨਾਂ ਦੇ ਨਾਲ ਗੱਲਬਾਤ ਕਰਦੇ ਆ ਵੀ ਇਹ ਲਾਇਬ੍ਰੇਰੀ ਦਾ ਉਹਨਾਂ ਨੂੰ ਕਿੰਨਾ ਕੁ ਸੁੱਖ ਹੈ ਜਾਂ ਹੁਣ ਕੀ ਕੀ ਸੁਵਿਧਾ ਹੋਣੀਆਂ ਨੇ, ਕਿਵੇਂ ਲੱਗਿਆ ਉਹਨਾਂ ਨੂੰ। ਸਭ ਤੋਂ ਪਹਿਲਾਂ ਸਵਾਲ ਇਹ ਕਰੂੰਗਾ, SEHNA ਸਾਹਿਬ ਤੁਸੀਂ ਸਾਬਕਾ SARPACH ਸਾਹਿਬ ਵੀ ਰਹੇ ਹੋ, ਅੱਜ ਲਾਇਬ੍ਰੇਰੀ ਖੁੱਲੀ ਹੈ, ਕਿਵੇਂ ਮਹਿਸੂਸ ਹੋ ਰਿਹਾ ਫਿਰ?
ਇਹ ਤਾਂ ਵਿਅੰਗ ਕਰਦਾ ਸੀ, ਲੋਕ ਵੀ ਵਿਅੰਗ ਹੀ ਕਰਨਗੇ ਵੀ ਮੁੱਖ ਮੰਤਰੀ ਹੁਣ ਤੱਕ ਵੱਡੀਆਂ ਵੱਡੀਆਂ ਯੋਜਨਾਵਾਂ ਦੇਣ ਆਉਂਦਾ ਹੁੰਦਾ ਸੀ ਹਲਕੇ ਨੂੰ, ਪਹਿਲਾ ਮੁੱਖ ਮੰਤਰੀ ਆ ਵੀ ਆ ਕੇ ਇਹ ਲਾਇਬ੍ਰੇਰੀ ਦਾ ਉਦਘਾਟਨ ਕਰਕੇ ਗਿਆ। ਤੇ ਪਿੰਡ ਨੂੰ ਜਿੱਥੇ ਵੱਡੀ ਆਸ ਸੀਗੀ ਵੀ ਪਿੰਡ ਵਾਸਤੇ ਵੱਡੀਆਂ ਯੋਜਨਾਵਾਂ ਦਾ ਐਲਾਨ ਹੋਊ, ਗ੍ਰਾਂਟਾਂ ਦਾ ਐਲਾਨ ਹੋਊ, ਹਸਪੀਟਲ ਦਾ ਵੱਡੇ ਦਾ ਐਲਾਨ ਹੋਊ, ਸਟੇਡੀਅਮ 'ਚ ਕੋਚਾਂ ਦਾ ਐਲਾਨ ਹੋਊ, ਹੋਰ ਸਿੱਖਿਆ ਦੇ ਖੇਤਰ 'ਚ ਵੱਡੇ ਮੱਲਾਂ ਮਾਰੀਆਂ ਜਾਣਗੀਆਂ। ਸੋ ਅਸੀਂ ਜਿਹੜੇ ਹੁਣ ਆਹ ਜਗ੍ਹਾ ਤੇ ਖੜੇ ਆ, ਇਹ ਸਾਡੀ ਕਰੋੜਾਂ ਅਰਬਾਂ ਦੀ ਪ੍ਰਾਪਰਟੀ ਆ SEHNA ਗ੍ਰਾਮ ਪੰਚਾਇਤ ਦੀ, ਠੀਕ ਆ।
ਹੂੰ
ਆਹ ਜਿਹੜਾ ਤੁਹਾਨੂੰ ਦਿਖ ਰਿਹਾ ਸਾਹਮਣੇ, ਇਹ ਅੱਜ ਤੋਂ ਪੰਦਰਾਂ ਸਾਲ ਪਹਿਲਾਂ ਨੀਂਹ ਪੱਥਰ ਰੱਖਿਆ ਗਿਆ ਸੀ।
ਹੂੰ
ਉਹ ਦੇਖੋ, ਉਹ ਤੇ ਸ਼ਾਰਟ ਜੇ ਮਾਰ ਦਿਓ ਤੁਸੀਂ।
ਜੀ ਜੀ, ਥੋੜਾ ਜਿਹਾ ਅੱਗੇ ਹੋ ਕੇ ਦਿਖਾ ਦਿਓ।
ਹਾਂ, ਜੇ ਦਿਖਾ ਦਿਓ।
ਹੂੰ ਜੀ।
ਆ ਜਿਹੜਾ ਇਹ ਨੀਂਹ ਪੱਥਰ ਪੱਟ ਕੇ ਲੈ ਗਏ ਵਿੱਚੋਂ ਇਹਦੇ।
ਅੱਛਾ, ਕੌਣ ਪੱਟ ਕੇ ਲੈ ਗਏ ਨੀਂਹ ਪੱਥਰ?
ਇਹ ਇਹ ਜਿਹੜੀਆਂ ਸਮੇਂ ਦੀਆਂ ਸਰਕਾਰਾਂ ਸੀ, ਨਹੀਂ ਲੋਟ ਆਇਆ, ਉਹ ਨੀਂਹ ਪੱਥਰ ਪੱਟ ਕੇ ਲੈ ਗਏ।
ਅੱਛਾ।
ਇਹ ਨੀਂਹ ਪੱਥਰ ਕੋਲੇ ਅਸੀਂ ਸਾਰੇ ਪਿੰਡ ਨੇ ਇਹ ਭਰਤ ਪਾ ਕੇ ਦਿੱਤੀ ਸੀ, ਵੀਹ ਪੱਚੀ ਲੱਖ ਰੁਪਈਆ ਲਾਇਆ ਸੀ।
ਹੂੰ
ਆਹ ਨੀਂਹ ਪੱਥਰ ਰੱਖਿਆ ਵਾ ਪਿਛਲੀ ਸਰਕਾਰ ਦਾ।
ਅੱਛਾ।
ਸੋ ਇੱਥੇ ਅੱਜ ਕਾਲਜ ਦਾ ਸਾਨੂੰ ਉਮੀਦ ਸੀ ਵੀ ਸਰਦਾਰ ਭਗਵੰਤ ਸਿੰਘ ਮਾਨ ਕਾਲਜ ਦਾ ਐਲਾਨ ਕਰਕੇ ਜਾਣਗੇ, ਤੇ ਕਾਲਜ ਤਾਂ ਨਹੀਂ, ਤੇ ਫਿਰ ਅਸੀਂ ਬੜੀ ਮਿਹਨਤ ਨਾਲ ਨਾ ਇੱਕ ਆਈਟੀਆਈ ਪਾਸ ਕਰਵਾਈ ਸੀ, ਵੀ ਆਈਟੀਆਈ ਵੱਡੀ ਪਾਸ ਕਰਵਾਈ ਸੀ ਤੇ ਸ਼ਾਇਦ ਸਾਨੂੰ ਆਈਟੀਆਈ ਦੇ ਜਾਂਦੇ। ਸੋ ਆਈਟੀਆਈ ਵੀ ਨਹੀਂ ਮਿਲੀ। ਅੱਜ ਮੁੱਖ ਮੰਤਰੀ ਆਏ ਇੱਥੇ ਤੇ ਸਾਡੀ ਗ੍ਰਾਮ ਪੰਚਾਇਤ ਦੇ ਜਿਹੜੇ ਸਤਿਕਾਰਯੋਗ ਮੈਂਬਰ ਸਾਹਿਬ ਸੀ, ਉਹਨਾਂ ਨੂੰ ਸਾਰਿਆਂ ਨੂੰ ਤਾੜਤਾ ਉੱਥੇ।
ਅੱਛਾ।
ਠੀਕ ਹੈ, ਕਿਸੇ ਬੰਦੇ ਨੂੰ ਨਹੀਂ ਇੱਥੇ ਆਉਣ ਦਿੱਤਾ। ਤੁਸੀਂ ਤਾਂ ਸੀਗੇ ਮੌਜੂਦ, ਕਿਸੇ ਪਿੰਡ ਵਾਸੀ ਨੂੰ ਨਹੀਂ ਪਤਾ ਲੱਗਿਆ, ਕੋਈ ਲੋਕ ਹੋਰ ਨਹੀਂ ਆਏ ਤੇ ਆ ਕੇ ਚੁੱਪ ਚਪੀਤੇ ਉਦਘਾਟਨ ਕਰਕੇ ਇਹ ਰੂੜੀਆਂ 'ਚ ਚਲੇ ਗਏ।
ਹੂੰ
ਸੋ ਮੁੱਖ ਮੰਤਰੀ ਦਾ ਇਹ ਕਿਰਦਾਰ ਤਾਂ ਨਹੀਂ ਹੋਣਾ ਚਾਹੀਦਾ, ਮੈਂ ਤਾਂ ਇਹ ਕਹਿਣਾ। ਬਾਕੀ ਆ ਪੁੱਛੋ, ਆਓ ਬੱਬੂ ਜੀ ਦੱਸੋ।
ਬਾਈ ਜੀ, ਜਿਵੇਂ ਉਹ ਸਾਹਮਣੇ ਦੇਖ ਰਹੇ ਆ ਜਿਹੜਾ ਲੱਗਿਆ ਹੋਇਆ ਬੋਰਡ ਲੱਗਿਆ ਹੋਇਆ, ਉਦਘਾਟਨ ਵਾਲਾ ਲੱਗਿਆ ਹੋਇਆ, ਉਸ ਤੇ ਲੱਗਿਆ ਸਰਦਾਰ ਭਗਵੰਤ ਮਾਨ ਸਿੰਘ ਮਾਨ। ਤਾਂ ਮਾਨ ਸਾਹਿਬ ਦਾ ਤਾਂ ਬਿਆਨ ਇਹ ਹੁੰਦਾ ਸੀ ਵੀ ਇਹ ਜਿਹੜੇ ਨੀਂਹ ਪੱਥਰ ਨੇ ਉਹ ਉਹਨਾਂ ਤੇ ਆਪਣਾ ਮਜ਼ਦੂਰਾਂ ਦਾ ਨਾਂ ਹੋਊਗਾ, ਮਿਸਤਰੀਆਂ ਦਾ ਨਾਂ ਹੋਊਗਾ, ਪਰ ਅੱਜ ਉਹੀ CM ਇਸ ਦਾ ਉਦਘਾਟਨ ਕਰਕੇ ਗਏ ਆ।
ਦੇਖੋ, CM ਆਇਆ, ਹੈਲੀਕਾਪਟਰ ਰਾਹੀਂ ਆਇਆ, ਉਦਘਾਟਨ ਕਰਕੇ ਗਿਆ।
ਅੱਛਾ।
ਉਹ ਦੇਖ ਲਓ, ਇਹ ਤੇ ਲਾਭ ਸਿੰਘ ਉਗੋਕੇ ਦਾ ਨਾਂ ਲਿਖਿਆ ਐਮਐਲਏ ਦਾ ਤੇ ਭਗਵੰਤ ਸਿੰਘ ਮਾਨ ਦਾ ਨਾਂ ਲਿਖਿਆ।
ਇਹ ਇਹਨਾਂ ਦੀ ਇਹਨਾਂ ਦੀ ਜਾਇਦਾਦ ਆ, ਇੱਥੇ ਆ ਕੇ ਨਾਂ ਲਿਖ ਗਏ। ਇਹ ਸਾਡੇ ਪਿੰਡ ਦੀ ਜਾਇਦਾਦ ਆ, ਸਾਡੇ ਪੰਚਾਇਤ ਦਾ ਨਾਂ ਹੋਣਾ ਚਾਹੀਦਾ ਸੀ, ਸਾਡੇ ਸਰਪੰਚ ਦਾ ਨਾਂ ਹੋਣਾ ਚਾਹੀਦਾ ਸੀ। ਅਸੀਂ ਪ੍ਰਾਪਰਟੀ ਦਿੱਤੀ ਆ ਨਾ, ਸਾਡੇ ਪਿੰਡ ਨੇ ਪ੍ਰਾਪਰਟੀ ਦਿੱਤੀ ਆ। ਇੱਥੇ ਤਾਂ ਮਤਲਬ ਹੀ ਨਹੀਂ ਬਣਦਾ ਉਹਨਾਂ ਉਹਨਾਂ ਦਾ ਨਾਂ ਇੱਥੇ ਕਾਸ ਵਾਸਤੇ ਲੈ ਕੇ। ਭਗਵੰਤ ਮਾਨ ਦੇ ਘਰ ਦੀ ਜਾਇਦਾਦ ਆ ਇਹ, ਲਾਭ ਸਿੰਘ ਉਗੋਕੇ ਦੀ ਜ਼ਮੀਨ ਆ ਇਹ, ਇਹ ਸਾਡੇ ਪਿੰਡ ਦੀ ਜ਼ਮੀਨ ਆ। ਪੰਚਾਇਤ ਮਿਸਤਰੀਆਂ ਨੂੰ ਤਾਂ ਜਿਹੜੇ ਨੂੰ ਕੀ ਸਨਮਾਨ ਦੇਣਾ ਸੀ, ਸਾਡੇ ਪਿੰਡ ਦੀ ਪੰਚਾਇਤ ਨੂੰ ਨਹੀਂ ਸਨਮਾਨ ਦਿੱਤਾ ਇਸ ਜਿਹੜਾ ਲੱਗਿਆ ਵਾ ਇਹ ਨਹੀਂ ਪਤਾ।
ਬਈ ਜਿਹੜੇ ਲਾਭ ਸਿੰਘ ਉਗੋਕਿਆ ਦੀ ਗੱਲ ਕਰੀਏ ਤਾਂ ਲਾਭ ਸਿੰਘ ਉਗੋਕਿਆ ਦਾ ਨਾਂ ਲਿਖਿਆ, ਸੀਐਮ ਸਾਹਿਬ ਦਾ ਨਾਂ ਲਿਖਿਆ, ਪਰ ਇਹ ਨਹੀਂ ਲੱਗਦਾ ਵੀ ਇਹ ਨਿੱਕੀ ਜਿਹੜੀ ਲਾਇਬ੍ਰੇਰੀ ਆ ਇਹਦਾ ਤਾਂ ਇਕੱਲਾ ਐਮਐਲਏ ਸਾਹਿਬ ਹੀ ਉਦਘਾਟਨ ਕਰ ਸਕਦੇ ਸੀ, ਸੀਐਮ ਸਾਹਿਬ ਨੂੰ ਆਉਣ ਦੀ ਕੀ ਲੋੜ ਸੀ?
ਨਹੀਂ, ਇਦੋਂ ਪਹਿਲਾਂ ਤਾਂ ਅਸੀਂ ਪੰਚਾਇਤ ਨੇ ਹੀ ਉਦਘਾਟਨ ਕਰਤੇ ਆ, ਇਦੋਂ ਪਹਿਲਾਂ ਅਸੀਂ ਪੰਚਾਇਤ ਹੀ ਉਦਘਾਟਨ ਕਰ ਗਏ ਆ। ਠੀਕ ਆ, ਸੀਐਮ ਸਾਹਿਬ ਇੱਕ ਲਾਇਬ੍ਰੇਰੀ ਦਾ ਉਦਘਾਟਨ ਕਰਨ ਆਉਣਗੇ, ਹਾਸੋਹੀਨ ਸਥਿਤੀ ਆ ਇਹ। ਤੇ ਸਾਡੇ ਪਿੰਡ ਨੂੰ ਜਿੱਥੇ ਵੱਡੀਆਂ ਉਮੀਦਾਂ ਸੀ ਵੀ ਨਗਰ ਪੰਚਾਇਤ ਦਾ ਇਹ ਰੌਲਾ ਪਾਉਂਦੇ ਸੀ ਸਾਰੀ ਆਮ ਆਦਮੀ ਪਾਰਟੀ।
ਹਾਂ, ਨਗਰ ਪੰਚਾਇਤ ਹੱਕ
ਆ ਪੁੱਛੋ ਇਹਨਾਂ ਨੂੰ, ਪੁੱਛੋ ਨਗਰ ਪੰਚਾਇਤ ਬਾਰੇ ਦੱਸੋ।
ਬਈ ਇਹ ਕਿੰਨ ਇਹ ਇਹ ਜਿਹੜੀ ਆਪਣਾ ਲਾਇਬ੍ਰੇਰੀ ਹੈ ਇਹ ਕਿੰਨੇ ਕੁ ਸਕੁਅਰ ਫੁੱਟ ਆ ਇਹ?
ਯਾਰ ਲਾਇਬ੍ਰੇਰੀ ਦਾ ਚੱਲ ਤੂੰ ਸਕੁਅਰ ਫੁੱਟ ਲਾ ਲਾ ਵੀ ਬਿਸਵੇ ਡੇਢ ਵਿਸਵੇ ਦੋ ਵਿਸਵੇ ਜੋ ਵੀ ਲਾ ਲਾ, ਇਹਦੇ ਚ ਆਊਗਾ ਕੌਣ?
ਇੰਨੀ ਕੀ ਆ?
ਨੌਜਵਾਨ ਮੁੰਡੇ ਦਾ ਸਾਡੇ ਚਿੱਟਾ ਪੀਪੀ ਮਰੀ ਜਾਂਦਾ, ਲਾਇਬ੍ਰੇਰੀ ਚ ਵੜਦਾ ਪਤਾ ਕੌਣ ਹੁੰਦਾ?
ਹੂੰ
ਕੌਣ ਵੜਦਾ ਹੁੰਦਾ? ਜਿਹਦਾ ਬਹੁਤ ਦਿਮਾਗ ਸਟਰੋਂਗ ਹੋਵੇ, ਚਾਰੇ ਪਾਸਿਓਂ ਉਹ ਖੁਸ਼ ਹੋਵੇ, ਠੀਕ ਆ, ਆਰਥਿਕ ਪੱਖੋਂ ਵੀ ਹੋਵੇ, ਫੇਰ ਲਾਇਬ੍ਰੇਰੀ 'ਚ ਵੜਿਆ ਜਾਂਦਾ ਹੁੰਦਾ।
ਹੂੰ ਹੂੰ
ਚਿੱਟਾ ਲਾ ਕੇ ਇੱਥੇ ਲਾਇਬ੍ਰੇਰੀ 'ਚ ਨਹੀਂ ਵੜਿਆ ਜਾਂਦਾ। ਇੱਥੇ ਦੇਣ ਦੀ ਲੋੜ ਸੀ ਅੱਜ ਵੀਹ ਤੋਂ ਪੱਚੀ ਬਿਸਤਰਿਆਂ ਵਾਲਾ ਹਸਪੀਟਲ। ਸਾਡੇ ਪਿੰਡ ਦੀ ਜਿਹੜੀ ਡੈਥ ਰੇਸ਼ੋ ਬਹੁਤ ਵੱਧ ਰਹੀ ਆ, ਜਿਹੜੀ ਅੱਜ ਗਰੀਬਾਂ ਦੇ ਕੁਛ ਇੱਥੇ ਹੋਣੇ ਚਾਹੀਦਾ ਸੀ ਕੋਈ ਇਹੋ ਜਿਹੇ ਮਸਲੇ ਹੱਲ, ਠੀਕ ਆ ਨਾ। ਭਗਵੰਤ ਮਾਨ ਸਾਹਿਬ ਮੁੱਖ ਮੰਤਰੀ ਆ, ਇਹਨਾਂ ਨੇ ਗੱਲ ਕੀਤੀ ਆ ਵੀ ਮੈਂ ਇੱਥੇ ਆਉਂਦਾ ਰਿਹਾ, ਅਸੀਂ ਤੁਹਾਨੂੰ ਸੁਣਦੇ ਰਹੇ ਹਾਂ, ਆਹੀ ਬਰੋਟੇ ਦੇ ਉੱਤੇ ਆਉਂਦੇ ਰਹੇ ਹਾਂ। ਇਹਨਾਂ ਨੇ ਕਿਹਾ ਵੀ ਪੰਚਾਇਤ ਘਰ ਸੋਹਣਾ ਬਣਿਆ, ਠੀਕ ਆ ਨਾ। ਗੱਲ ਸਾਡੇ ਪੰਚਾਇਤ ਨੂੰ ਇੱਥੇ ਦੇ ਕੇ ਜਾਂਦਾ ਅੱਜ ਵੀ ਹਾਂ ਮੁੰਡਿਓ ਹਸਪੀਟਲ ਵਿੱਢੋ, ਮੈਂ ਤੁਹਾਡੇ ਨਾਲ ਆ। ਇਹ ਲਾਇਬ੍ਰੇਰੀਆਂ ਤਾਂ ਉਦੋਂ ਠੀਕ ਆ, ਅਸੀਂ ਇਹ ਨਹੀਂ ਕਹਿੰਦੇ ਵੀ ਲਾਇਬ੍ਰੇਰੀਆਂ ਨਹੀਂ, ਪਰ ਸਥਿਤੀ ਦੇਖੀ ਜਾਂਦੀ ਹੁੰਦੀ ਆ ਮੌਕੇ ਤੇ ਕਿਹੋ ਜਿਹੀ ਜੰਗ ਲੜਨ ਦੀ ਲੋੜ ਆ, ਜਿਹੜੀ ਅੱਜ ਲੋੜ ਆ ਸਾਨੂੰ ਇੱਕ ਨਗਰ ਪੰਚਾਇਤ ਪਿੱਛੇ। ਮੈਂ ਇੱਕ ਗੱਲ ਹੋਰ ਤੁਹਾਨੂੰ ਦੱਸਦਾ, ਕਿਸੇ ਨਾਲ ਸਾਡਾ ਵਿਰੋਧ ਨਹੀਂ, ਕਿਸੇ ਨਾਲ ਬੈਰ ਨਹੀਂ। ਕਾਂਗਰਸ ਦੇ ਐਮਐਲਏ ਨੂੰ ਵੀ ਹੱਥ ਪਾਇਆ, ਬੀਜੇਪੀ ਦੇ ਲੀਡਰਾਂ ਨੂੰ ਵੀ ਘੇਰਿਆਗਾ ਜੇ ਇਹਨਾਂ ਦੇ ਮਨ 'ਚ ਕੋਈ ਹੋਵੇ। ਪਰ ਕੁਝ ਬੰਦੇ ਸਾਡੇ ਪਿੰਡ ਦੇ ਨਾ ਥੋੜ੍ਹੇ ਜਿਹੇ ਭਗਤ ਬਾਹਰ ਬੈਠੇ ਨੇਗੇ, ਜਿਹੜੇ ਬਾਹਲੀ ਭਗਤੀ ਕਰਦੇ ਹੁੰਦੇ ਸੀ। ਉਹ ਕਹਿੰਦੇ ਹੁੰਦੇ ਸੀ ਜਦੋਂ ਭਗਵੰਤ ਮਾਨ ਮੁੱਖ ਮੰਤਰੀ ਬਣ ਗਿਆ, ਇੱਕ ਮਹੀਨੇ ਬਾਅਦ ਤੁਸੀਂ ਪਿੰਡ ਦਾ ਨਕਸ਼ਾ ਦੇਖਿਓ। ਅੱਜ ਮੈਨੂੰ ਉਹ ਭਗਤ ਨਹੀਂ ਦਿਸ ਰਹੇ। ਗੱਲ ਫਿਰ ਸੱਚੀ ਕਹੀ ਤੋਂ ਆਲਾ ਕੌੜ ਮੰਨਦਾਗਾ, ਠੀਕ ਆ ਨਾ। ਕਹਿੰਦਾ ਸਾਡੇ ਹਿਸਾਬ ਨਾਲ ਚੱਲੋ, ਅਸੀਂ ਚੱਲਦੇ ਆਂ। ਤੁਸੀਂ ਅੱਜ ਕੀ ਲੈ ਕੇ ਦਿੱਤਾ ਪਿੰਡ ਨੂੰ? ਮੁੱਖ ਮੰਤਰੀ ਆਇਆ, ਦੋ ਢਾਈ ਕਰੋੜ ਰੁਪਈਆ। ਅੱਜ ਗੱਲ ਸੁਣ ਲਾ ਮੇਰੀ, ਸਾਰੀ ਸਾਡੀ ਪੁਲਿਸ ਫਾਹੇ ਟੰਗੀ ਰਹੀ ਆ, ਚਾਹੇ ਲੱਖਾਂ ਮਨ ਨਸ਼ਾ ਲੰਘ ਗਿਆ ਹੋਵੇ, ਪੁਲਿਸ ਕੀ ਕਿੱਥੇ ਤੱਕ ਹੋ ਜੂਗੀ? ਪੁਲਿਸ ਤਾਂ ਤਿੰਨ ਜ਼ਿਲ੍ਹਿਆਂ ਦੀ ਇੱਥੇ ਲਾਈ ਖੜੀ ਹੈਗੀ। ਗੱਲ ਸੁਣ ਲੈ, ਠੀਕ ਆ ਨਾ। ਸਵੇਰ ਤੋਂ ਲੈ ਕੇ ਆਉਂਦਾ ਤਿੰਨ ਵਜੇ ਆ ਕੇ ਫਾਇਦਾ ਕੀ ਹੋਇਆ ਇਸ ਪਿੰਡ ਨੂੰ? ਅੱਜ ਜੇ ਇੱਕ ਸੌ ਰੁਪਏ ਦਾ ਫਾਇਦਾ ਗਾ ਤਾਂ ਭਗਵੰਤ ਭਗਵੰਤ ਮਾਨ ਸਾਹਿਬ ਦੱਸ ਦੇਣ ਵੀ ਹਾਂ ਅਸੀਂ ਸੌ ਰੁਪਏ ਦਾ ਫਾਇਦਾ ਕਰਕੇ ਆਏ ਹਾਂ। ਕੋਈ ਚੀਜ਼ ਦਿੱਤੀ? ਇਹਨਾਂ ਨੇ ਕਿਹਾ ਸੀ, ਕਹਿੰਦੇ ਵੀ ਅਸੀਂ ਭਗਵੰਤ ਮਾਨ ਦਾ ਸਾਥ ਛੱਡ ਦਿਆਂਗੇ, ਪਾਰਟੀ ਦਾ ਸਾਥ ਛੱਡ ਅਸੀਂ ਬਾਈਕਾਟ ਕਰ ਦਿਆਂਗੇ। ਅੱਜ ਬਾਈਕਾਟ ਕੀਤਾ ਇਹਨਾਂ ਨੇ? ਗੱਲ ਬਾਈ ਰੌਲਾ ਕਿਸੇ ਨਾਲ ਨਹੀਂ, ਨਿੱਜੀ ਰੌਲਾ ਨਹੀਂ ਹੈਗਾ। ਜੋ ਗਲਤ ਆ ਉਹ ਗਲਤ ਆ।
ਕੀ ਲੱਗਦਾ ਇਸ ਲਾਇਬ੍ਰੇਰੀ ਦਾ ਪਿੰਡ ਦੇ ਲੋਕਾਂ ਨੂੰ ਫਾਇਦਾ ਹੋਊਗਾ? ਕਿਉਂਕਿ ਇਹ ਵੀ ਇੱਕ ਸਵਾਲ ਹੈ। ਪੰਜਾਬ ਦੇ ਮੁੱਖ ਮੰਤਰੀ ਸਾਹਿਬ ਉਦਘਾਟਨ ਕਰਨ ਆਏ ਇਸ ਲਾਇਬ੍ਰੇਰੀ ਦਾ, ਵੱਡੀ ਗੱਲ ਹੋਣੀ ਚਾਹੀਦੀ ਹੈ।
ਯਾਰ, ਉਹ ਤਾਂ ਹੁਣ ਉਦਘਾਟਨ ਕਰਨ ਆ ਗਏ, ਉਹਨਾਂ ਕੋਲੇ ਹੈਲੀਕਾਪਟਰ ਉਹਨਾਂ ਕੋਲੇ ਆ, ਗੱਲ ਸੁਣ ਲਾ ਮੇਰੀ, ਠੀਕ ਆ, ਚਾਰਾਂ ਘੰਟਿਆਂ 'ਚ ਤਿੰਨਾਂ 'ਚ ਪਹੁੰਚ ਗਏ, ਠੀਕ ਆ, ਕਰ ਗਏ ਉਦਘਾਟਨ। ਲੋਕਾਂ 'ਚ ਵੀ ਮੂਹਰੇ ਦੋ ਹਜ਼ਾਰ ਸਤਾਈ ਦਾ ਦੇਖਣਾ ਚੋਣਾਂ, ਪਰ ਇਹਨਾਂ ਚੀਜ਼ਾਂ ਨੇ ਨਹੀਂ ਦਿੱਤੀ। ਇਦੋਂ ਤਾਂ ਫਿਰ ਹੁਣ ਤੁਸੀਂ ਕਹੋਗੇ ਆਪਾਂ ਅਕਾਲੀ ਕਾਂਗਰਸੀ, ਫੇਰ ਗੱਲ ਉੱਥੇ ਆ ਜਾਂਦੇ ਆ। ਇਦੋਂ ਪਹਿਲਾਂ ਤਾਂ ਬਾਹਲੀਆਂ ਬਣੀਆਂ ਹੋਈਆਂ ਫਿਰ ਇਸ ਹਿਸਾਬ ਤੇ ਤਾਂ।
ਅੱਜ ਵੱਡਾ ਐਲਾਨ ਕਰਕੇ ਗਏ ਆ ਮੁੱਖ ਮੰਤਰੀ ਸਾਹਿਬ, ਇਹ ਸਾਰੇ ਸਾਰੇ ਮੇਰੇ ਦੋਸਤ ਖੜੇ ਆ। ਸੈਣੇ ਦਾ ਇੱਕ ਅਧੂਰਾ ਗੇਟ ਆ ਜਿਹੜਾ ਆਮ ਆਦਮੀ ਨੇ ਚਾਰ ਸਾਲਾਂ ਤੋਂ ਬਣਾਇਆ ਨਹੀਂ।
ਹੂੰ
ਇਹ ਗੱਲਾਂ ਤਾਂ ਉਦੋਂ ਸੁਣੀਆਂ
ਸੋ ਉਸ ਵਾਸਤੇ ਸੁਣਿਆ ਵੀ ਚਾਰ ਬੋਰੀਆਂ ਸੀਮੈਂਟ ਦਾ ਐਲਾਨ ਕਰ ਗਏ ਆ।
ਅੱਛਾ,
ਮਾਨ ਸਾਹਿਬ ਤੁਸੀਂ ਸੀਐਮ ਹੋ, ਚਾਰ ਬੋਰੀਆਂ ਨਾਲ ਅਸੀਂ ਕੀ ਕਰਨਾ, ਅਸੀਂ ਆਪ ਹੀ ਬਣਾ ਲੈਂਦੇ ਉਹ ਤਾਂ।
ਉਹਦੇ 'ਚ ਤਾਂ ਗਾਡਰਾਂ ਫਸੀਆਂ ਹੋਈਆਂ, ਆਮ ਲੋਕ ਲੰਘਦੇ ਉਹਨਾਂ ਨੂੰ ਵੀ ਪਤਾ ਲੱਗਦਾ।
ਯਾਰ, ਕਰਾਉਣੇ ਕੀ ਆ ਅਸੀਂ ਹਜੇ ਗੇਟ ਕਰਾਉਣੇ ਕੀ ਆ? ਸਾਡਾ ਗੇਟ ਬਣਿਆ ਵਾ ਜਿਹਦੇ ਸਾਡੇ ਪਿੰਡ ਨੂੰ ਕੋਈ ਦੇਣ ਆ, ਬਾਬਾ ਹੀਰਾ ਸਿੰਘ ਦੀ ਦੇਣ ਆ। ਜਾ ਕੇ ਤੁਸੀਂ ਨਾਂ ਲੈ ਦਿਓ ਹਜੂਰ ਸਾਹਿਬ, ਤੁਹਾਨੂੰ ਉੱਥੇ ਹਰ ਇੱਕ ਚੀਜ਼ ਦਾ ਸਤਿਕਾਰ ਮਿਲੂਗਾ, ਕਿਉਂਕਿ ਉਹਨਾਂ ਨੇ ਕਮਾਈ ਕੀਤੀ ਆ। ਉਹ ਕਿਹਦੇ ਨਾਂ ਤੇ ਬਣ ਰਿਹਾ? ਸਾਡੇ ਪਿੰਡ ਨੂੰ ਉਹਦੀ ਬੰਦੇ ਦੀ ਦੇਣ ਕੀ ਆ? ਪਹਿਲਾਂ ਤਾਂ ਮੈਂ ਇਹੀ ਸਵਾਲ ਪੁੱਛਦਾ। ਠੀਕ ਆ, ਡੋਡੀ ਕਰ ਦਿਓ, ਉਹਦੇ ਨਾਂ ਤੋਂ ਤਾਂ ਹੋਰ ਕੰਮ ਬਹੁਤ ਸੀਗੇ। ਠੀਕ ਆ, ਇਹ ਗੇਟ ਗੂਟ ਜੇ ਉਦੋਂ ਚੰਗੇ ਲੱਗਣਗੇ ਬਾਈ ਜਦੋਂ ਸਮਾਜ ਸੈੱਟ ਹੋਊਗਾ। ਅੰਦਰੋਂ ਮਾਵਾਂ ਨੂੰ ਦੇਖੋ, ਇੱਥੋਂ ਦੀਆਂ ਭੈਣਾਂ ਨੂੰ ਦੇਖੋ ਵੀ ਉਹ ਕਿਵੇਂ ਬਿਰਲਾਉਂਦੇ ਆ, ਕੀ ਹਾਲ ਆ। ਚੋਰੀ ਆ, ਗੱਲ ਸੁਣ ਮੇਰੀ, ਵੱਧ ਰਹੀ ਆ, ਨਸ਼ੇ ਵੱਧ ਰਹੇ ਆ, ਚਿੱਟੇ। ਜਿੱਥੇ ਧਿਆਨ ਦੇਣ ਦੀ ਲੋੜ ਸੀ, ਜਿੱਥੇ ਹਸਪਤਾਲ ਗਰੀਬ, ਇੱਥੇ ਕੋਈ ਲਾਇਬ੍ਰੇਰੀ ਬਣਾਉ ਉਹਨਾਂ ਦੇ ਬਣਾਉਂਦੇ ਵੀ ਭਾਈ ਇੱਥੇ ਇਹਨਾਂ ਦੇ, ਗੱਲ ਸੁਣ ਲੈ ਮੇਰੀ, ਟੈਸਟ ਫ੍ਰੀ ਹੋਣਗੇ ਗਰੀਬਾਂ ਦੇ। ਅੱਜ ਗੱਲ ਸੁਣ ਮੇਰੀ, ਪੰਜ ਸੌ ਰੁਪਇਆ ਦਿਹਾੜੀ ਲੈ ਕੇ ਬਾਈ ਇਲਾਜ ਕਰਾਉਣਾ ਬਹੁਤ ਔਖਾ ਗਾ। ਠੀਕ ਹੈ, ਇਹਨਾਂ ਨੇ ਦਸ ਲੱਖ ਦੀ ਯੋਜਨਾ ਕੀਤੀ ਆ, ਉਹ ਮੰਨਦੇ ਆ, ਜਿੱਥੇ ਸਹੀ ਆ ਉੱਥੇ ਕਹਾਂਗੇ ਸਹੀ ਆ, ਪਰ ਉਹਨਾਂ ਚੀਜ਼ਾਂ ਨੂੰ ਲਾਗੂ ਹੀ ਕਰ ਦਿਓ ਅੱਜ। ਠੀਕ ਆ ਨਾ?
ਪੰਧੇਰ ਸਾਹਿਬ, ਅੱਜ ਇੱਕ ਵੱਡੀ ਗੱਲ ਹੋ ਜਾਣੀ ਸੀਗੀ, ਵੱਡੀ ਗੱਲ ਮੈਂ ਤੁਹਾਨੂੰ ਦੱਸਾਂ, ਸਮੁੱਚੇ ਪ੍ਰਸ਼ਾਸਨ ਨੇ ਸਾਨੂੰ ਫੋਨ ਕੀਤਾ, ਡੀਐਸਪੀ ਨੇ, ਡੀਐਸਪੀ ਡੀ ਨੇ, ਐਸਐਚਓ ਨੇ, ਉਹ ਵੀ ਦੇਖਿਓ ਵਿਰੋਧ ਨਾ ਕਰਿਓ, ਵਿਰੋਧ ਨਾ ਕਰਿਓ।
ਪਰ ਹਾਂ, ਅੱਛਾ ਜੀ, ਹਾਂਜੀ,
ਹੁਣ ਜਿਹੜਾ ਸਾਡਾ ਬੋਲਣ ਦਾ ਅਧਿਕਾਰ ਸਾਨੂੰ ਸੰਵਿਧਾਨ ਦਿੰਦਾ, ਉਹ ਵੀ ਸਾਡਾ ਗਲਾ ਦੱਬਤਾ।
ਉਹ ਕਿਹਨੇ ਕਿਹਾ? ਨਹੀਂ ਨਹੀਂ, ਉਹ ਕਿਹਾ ਕਿਹਨੇ?
ਅਸੀਂ ਅਸੀਂ ਵਿਰੋਧ ਨਹੀਂ ਕੀਤਾ, ਅਸੀਂ ਵਿਰੋਧ ਨਹੀਂ ਕੀਤਾ ਵੀ ਸ਼ਾਇਦ ਭਗਵੰਤ ਮਾਨ ਸਾਡੇ ਪਿੰਡ ਨੂੰ ਕੁਝ ਦੇ ਕੇ ਜਾਊਗਾ, ਵਿਰੋਧ ਨਾ ਕਰੀਏ।
ਭਗਵੰਤ ਮਾਨ ਨੇ ਕਿਹਾ ਸੀ ਨਾ। ਹਾਂ, ਕਿਉਂ? ਹਾਂ,
ਪਰ ਖੋਦਿਆ ਪਹਾੜ ਨਿਕਲਿਆ ਚੂਹਾ, ਦੇ ਕੇ ਕੀ ਗਿਆ?
ਨਿਕਲਿਆ ਚੂਹਾ, ਇਹ ਗੱਲ ਸੀਗੀ, ਇਹ ਗੱਲ ਸੀਗੀ।
ਠੰਨ ਠੰਨ ਗੋਪਾਲ ਹੈ। ਅਸੀਂ ਵਿਰੋਧ ਨਹੀਂ ਕੀਤਾ ਵੀ ਮੁੱਖ ਮੰਤਰੀ ਆਇਆ ਵਿਰੋਧ ਨਹੀਂ ਕਰਦੇ, ਉਹਦਾ ਰਾਹ ਨਹੀਂ ਰੋਕਦੇ, ਉਹਨੂੰ ਝੰਡੀਆਂ ਨਹੀਂ ਦਿਖਾਉਂਦੇ।
ਹਾਂ ਵੀ ਨਹੀਂ ਵਿਰੋਧ ਨਹੀਂ ਕਰਨਾ,
ਪਰ ਅੱਜ ਮੈਨੂੰ ਆਮ ਆਦਮੀ ਦੇ ਵਰਕਰ ਦੱਸਣ ਜਿਹੜੇ ਕਹਿੰਦੇ ਸੀ ਵੀ ਸਾਡੇ ਲੀਡਰ ਪਿੰਡ ਨਹੀਂ ਅਸੀਂ ਬਣਨ ਦਿੰਦੇ ਜਦੋਂ ਤੱਕ ਨਗਰ ਪੰਚਾਇਤ ਨਹੀਂ ਬਣੀ, ਜਦੋਂ ਤੱਕ ਕਾਲਜ ਨਾ ਬਣੇ, ਜਦੋਂ ਤੱਕ ਹਸਪੀਟਲ ਨਾ ਬਣੇ, ਜਦੋਂ ਤੱਕ ਕਹਿੰਦੇ ਸੀ ਬਾਈਕਾਟ ਕਰਾਂਗੇ।
ਅਸੀਂ ਬਾਈਕਾਟ ਕਰਾਂਗੇ ਕਹਿੰਦੇ ਜੀ।
ਅੱਜ ਦਿੱਤਾ ਕੀ? ਅੱਜ ਉਹਨਾਂ ਨੂੰ ਅਹੁਦੇ ਮਿਲ ਗਏ, ਉਹ ਮਲਾਈਦਾਰ ਅਹੁਦਿਆਂ ਤੇ।
ਰੌਲਾ ਨਹੀਂ ਯਾਰ, ਹਾਂ,
ਕਰੋ ਗੱਲ ਧਾਲੀਵਾਲ ਸਾਹਿਬ, ਦੱਸੋ
ਬਾਈ ਬਾਈ
ਰੌਲਾ ਕੀ ਰੌਲਾ ਬਾਈ ਭਗਤਾਂ ਦਾ ਗਾ। ਜਿਹੜੇ ਭਗਤ ਐਂ ਕਹਿੰਦੇ ਸੀ ਵੀ ਇੱਕ ਮਹੀਨੇ ਦੇ ਵਿੱਚ ਬਦਲ ਜੂਗਾ ਸਭ ਕੁਝ, ਬਦਲ ਜੂ ਇੱਥੇ, ਨਕਸ਼ਾ ਬਦਲ ਜੂ ਪਿੰਡ 'ਚ। ਮੈਂ ਉਹਨਾਂ ਨੂੰ ਪੁੱਛਣਾ ਚਾਹਣਾ, ਅਸੀਂ ਤਾਂ ਇਸੇ ਪੰਜਾਬ ਦੀ ਧਰਤੀ ਤੇ ਖੜੇ ਆ, ਨਾ ਅੱਜ ਭੱਜ ਗਏ ਨਾ ਕੱਲ ਭੱਜ ਗਏ। ਗੱਲ ਸੁਣ ਮੇਰੀ, ਇਹ ਨਹੀਂ ਵੀ ਅਸੀਂ ਠੰਡੇ ਮੁਲਕਾਂ 'ਚ ਬਹਿ ਬਹਿ ਕੇ ਤੇ ਸਿੱਖਿਆ ਦਈਏ ਲੋਕਾਂ ਨੂੰ ਵੀ ਤੁਸੀਂ ਇਹਨੂੰ ਵੋਟ ਪਾਓ ਓਏ, ਆਹ ਸਾਡਾ ਲੀਡਰ ਵਧੀਆ ਹੈਗਾ।
ਠੀਕ ਹੈ ਨਾ? ਲੀਡਰ ਵਧੀਆ ਤਾਂ ਇੱਥੇ ਆਓ, ਪਿੰਡ ਦੀ ਹਾਲਤ ਦੇਖੋ, ਇੱਥੋਂ ਦੇ ਲੋਕਾਂ 'ਚ ਦੇਖੋ ਵੀ ਤੁਸੀਂ ਕਿਸ ਤਰ੍ਹਾਂ ਰਹਿੰਦੇ ਹੋ। ਪਰ ਜੇ ਭਗਤੀ ਕਰਨੀ ਹੈ ਨਾ ਤਾਂ ਸਹੀ ਉਸ ਪ੍ਰਮਾਤਮਾ ਦੀ ਕਰੋ, ਕਿਸੇ ਚੰਗੇ ਯੋਧੇ ਦੀ ਕਰੋ। ਇਹਨਾਂ ਦੀ ਭਗਤੀ ਚੋਂ ਨਿਕਲਣਾ ਕੁਛ ਨਹੀਂ। ਪੰਜ ਚਾਰ ਮਹੀਨੇ ਸਰਕਾਰ ਦੇ ਰਹਿ ਗਏ, ਲੋਕ ਮੂਹਰੇ ਡਾਂਗ ਚੱਕੀ ਖੜੇ ਆ।
ਬਾਈ ਬਾਈ ਇੱਕ ਇੱਕ ਸਵਾਲ ਹੋਰ ਕਰੂੰਗਾ ਅੱਜ।
ਆ ਤੁਸੀਂ ਦੇਖੋ, ਉਹ ਦੇਖੋ ਕੂੜਾ ਲੈ ਰਿਹਾ ਨਾ ਉਹੀ ਜਗ੍ਹਾ ਤੇ। ਅੱਜ ਦਾ ਦਿਨ ਇੰਨੀ ਕੁ ਜਗ੍ਹਾ ਸਾਫ਼ ਦਿਖਾਉਣੀ ਸੀ, ਇੱਥੇ ਤੱਕ ਕੂੜਾ ਸੀ। ਉਹ ਦੇਖੋ ਕੂੜਾ ਲਈ ਜਾਂਦਾ ਲਾਇਬ੍ਰੇਰੀ ਅੱਜ ਵਾਲੀ ਜਗ੍ਹਾ ਤੇ। ਧਾਲੀਵਾਲ ਸਾਹਿਬ ਆਓ।
ਸਭ ਤੋਂ ਯਾਰ ਮੇਰੀ ਡਿਮਾਂਡ ਇਹ ਸੀ, ਜੇ ਭਗਵੰਤ ਮਾਨ ਜੀ ਇੱਥੇ ਕਰਦੇ ਵੀ ਹਾਂ ਵੀਹ ਤੋਂ ਵੀਹ ਬਿਸਤਰਿਆਂ ਵਾਲਾ ਸੀ ਹਸਪੀਟਲ ਭਾਈ, ਅੱਜ ਉਹਦਾ ਨੀਂਹ ਧਰ ਕੇ ਜਾਂਦੇ ਆ ਆਪਾਂ, ਯਾਰ ਸਲਾਮ ਕਰਦੇ ਯਾਰ ਵੀ ਬੰਦੇ ਨੇ ਕੋਈ ਸਾਡੇ ਪਿੰਡ ਲਈ ਕੀਤਾ। ਬਾਈ ਪੱਚੀ ਹਜ਼ਾਰ ਆਬਾਦੀ ਆ ਸਾਡੇ ਬਰਨਾਲੇ, ਜਾਂਦੇ ਜਾਂਦੇ ਬੰਦੇ ਮਰ ਜਾਂਦੇ ਆ ਸਾਡੇ ਬਰਨਾਲੇ।
ਜੀ।
ਇੰਨਾ ਕੁ- ਤੂੰ ਮੈਨੂੰ ਇੱਕ ਗੱਲ ਦੱਸ ਦੇ, ਇੰਨੀ ਆਬਾਦੀ ਦੇ ਵਿੱਚ, ਇੰਨੀ ਆਬਾਦੀ ਕਿਉਂ ਜੀ? ਦੂਜੇ ਵੀ ਪਿੰਡ ਆਪਣੇ ਗਿੱਲ ਕੋਠੇ ਨਾਲ ਹੀ ਆਉਂਦੇ ਆ। ਚਲੋ ਘੱਟੋ ਘੱਟ ਤੀਹ ਹਜ਼ਾਰ ਦੀ ਆਬਾਦੀ ਦੇ ਵਿੱਚ ਯਾਰ ਸਾਨੂੰ ਇੱਕ ਵੀਹ ਬਿਸਤਰਿਆਂ ਵਾਲਾ ਹਸਪੀਟਲ ਨਹੀਂ ਸੀ ਭਗਵੰਤ ਮਾਨ ਜੀ ਦੇ ਕੇ ਜਾ ਸਕਦੇ? ਲਿਖ ਲੈਂਦੇ ਨਾਂ, ਇਹੀ ਸੋਹਣਾ ਵੀ ਲੱਗਦਾ ਨਾਂ ਲਿਖਿਆ ਵਾ। ਆਹ ਲਾਇਬ੍ਰੇਰੀ ਤੇ ਇਹ ਚ ਟੀਕਾ ਲਾ ਲਾ ਕੇ ਵੜਿਆ ਕਰਨਗੇ। ਮੁੰਡੇ ਦਾ ਡੱਕਿਆਂ ਵਾਂਗੂ ਹਿੱਲੀ ਜਾਂਦੇ ਆ, ਮਰੀ ਜਾਂਦੇ ਆ, ਮਾਂ ਪਿਓ ਟੈਨਸ਼ਨਾਂ 'ਚ ਪਏ ਪਏ, ਜਿਹੜਾ ਇੱਕ ਇੱਕ ਪੁੱਤ ਆ ਉਹ ਸਾਡਾ ਬਾਹਰ ਤੋਰਤਾ, ਕੁਛ ਨਸ਼ੇ ਨੇ ਖਾ ਲਿਆ, ਕੁਛ ਊਂ ਮਰੀ ਜਾਂਦੇ ਆ ਗੈਂਗਸਟਰਾਂ ਦੇ ਵਿੱਚ। ਲਾਇਬ੍ਰੇਰੀ 'ਚ ਵੜੂਗਾ ਕੌਣ? ਇੱਥੇ ਕਬੂਤਰ ਬੋਲਣਗੇ ਇਸੇ ਲਾਇਬ੍ਰੇਰੀ 'ਚ ਯਾਰ।
ਤਿੰਨ ਸਾਢੇ ਤਿੰਨ ਹਜ਼ਾਰ ਵੋਟ ਦੇ ਮਾਲਕ ਆ SEHNA ਦੇ, ਇਹਨਾਂ ਨੂੰ ਪਈ ਆ ਧਾਲੀਵਾਲ ਸਾਹਿਬ ਨੂੰ। ਸੋ ਇਹਨਾਂ ਦੇ ਵਿਚਾਰੋ, ਇਹ ਵੀ ਕਹਿੰਦੇ ਅੱਜ ਆਪਾਂ ਵਿਰੋਧ ਨਹੀਂ ਕਰਨਾ, ਸ਼ਾਇਦ ਅੱਜ ਵੀ ਪਤਾ ਨਹੀਂ ਭਗਵੰਤ ਮਾਨ ਕਰੋੜਾਂ ਅਰਬਾਂ ਦੀ ਸਾਨੂੰ ਗ੍ਰਾਂਟਾਂ ਦੇ ਜਾਣ। ਮੁੱਖ ਮੰਤਰੀ ਆਇਆ ਯਾਰ।
ਅੱਛਾ ਬਾਈ, ਤੁਹਾਨੂੰ ਇਸ ਲਾਇਬ੍ਰੇਰੀ ਦਾ ਕੀ ਕੀ ਫਾਇਦਾ ਹੋਊਗਾ ਇਸ ਪਿੰਡ ਦੀ ਪੰਚਾਇਤ ਨੂੰ?
ਹਾਂ ਧਾਲੀਵਾਲ ਸਾਹਿਬ ਦੱਸੋ।
ਲਾਇਬ੍ਰੇਰੀ ਦੇ ਫਾਇਦੇ ਦੀ ਜਿਹੜੀ ਗੱਲ ਆ ਉਹ ਤਾਂ ਬਾਅਦ ਦੀ ਆ ਵੀਰੇ। ਗੱਲ ਇਹ ਆ ਕਿ ਵੀ ਜਿਹੜੀ ਇਹਨਾਂ ਦੀ ਇੱਛਾ ਸੀ ਸਾਡੇ SEHNA ਦੇ ਲੋਕਾਂ ਦੀ ਵੀ ਬਲਵੰਤ ਗਾਰਗੀ ਇੱਕ SEHNA ਦਾ ਲੇਖਕ ਹੋਇਆਗਾ, ਜੰਮਪਲ ਉਹਦਾ ਨਹਿਰੀ ਕੋਠੀ ਜਨਮ ਹੋਇਆ ਸੀ, ਵੀ ਇਹ ਲਾਇਬ੍ਰੇਰੀ ਉਹਦੇ ਨਾਂ ਤੇ ਬਣੂਗੀ। ਜਿਹੜੀ ਉਹਦੇ ਨਾਂ ਤੇ ਸਾਡੇ ਪਿੰਡ ਸੰਸਥਾ ਚੱਲ ਰਹੀ ਆ, ਉਹਨਾਂ ਨੂੰ ਵੀ ਇਹ ਆਸ ਸੀ। ਉਹ ਲੋਕਾਂ ਨੂੰ ਗੁੰਮਰਾਹ ਵੀ ਇਹ ਗੱਲ ਤੋਂ ਕਰ ਰਹੇ ਸੀ ਵੀ ਜਿਹੜੀ ਇਹ ਲਾਇਬ੍ਰੇਰੀ ਹੈ ਬਲਵੰਤ ਗਾਰਗੀ ਦੇ ਨਾਂ ਤੇ ਬਣੂ। ਅੱਜ ਤੁਸੀਂ ਇਹ ਦੇਖੋ, ਬਲਵੰਤ ਗਾਰਗੀ ਦਾ ਨੀਂਹ ਪੱਥਰ ਤੇ ਜਾਂ ਇਹ ਕਿਸੇ ਫਲੈਕਸ ਤੇ ਨਾਂ ਤੱਕ ਨਹੀਂ ਹੈਗਾ। ਠੀਕ ਹੈ, ਬਲਵੰਤ ਗਾਰਗੀ ਦਾ ਨਾਂ ਤੱਕ ਨਹੀਂ ਗਾ। ਗੱਲ ਇਹ ਹੈ ਕਿ ਵੀ ਜਦੋਂ ਸਾਡੇ ਅੱਜ ਪਿੰਡਾਂ ਦੇ ਵਿੱਚ ਗਲੀ ਗਲੀ ਸ਼ਰੇਆਮ ਨਸ਼ਾ ਵਿਕੀ ਜਾਂਦਾਗਾ ਤੇ ਇੱਥੇ ਆਉਣਾ ਕਿਹਨੇ ਹੈਗਾ? ਨਸ਼ੇ ਨਾਲ ਤਾਂ ਸਾਡੇ ਪਿੰਡ ਦੇ ਮੁੰਡੇ ਮਰੀ ਜਾਂਦੇ ਹੈਗੇ। ਨਸ਼ਾ ਤਾਂ ਗਲੀ ਗਲੀ ਵਿਕੀ ਜਾਂਦਾਗਾ, ਉਹਨਾਂ ਦੀਆਂ ਹੀ ਸਿਆਸੀ ਆਗੂ ਮਤਲਬ ਕਿ ਸਿਫਾਰਸ਼ਾਂ ਕਰਦੇ ਆ। ਫਿਰ ਇੱਥੇ ਲ- ਕਿਤਾਬਾਂ ਕਿਹਨੇ ਪੜ੍ਹਨੀਆਂ ਗੀਆਂ ਜੀ? ਜੇ ਕੰਮ ਕਰਨਾ ਸਾਡੇ ਗਰੀਬਾਂ ਲਈ ਕੋਈ ਸਰਕਾਰੀ ਹਸਪੀਟਲ ਦਾ, ਕੋਈ ਸਿੱਖਿਆ ਦਾ, ਇੱਥੇ ਰਣਜੀਤ ਬ੍ਰਹਮਪੁਰਾ ਜੀ ਨੇ ਨੀਂਹ ਪੱਥਰ ਰੱਖਿਆ ਸੀਗਾ। ਉਹ ਤੋਂ ਬਾਅਦ ਹੁਣ ਤਿੰਨ ਚਾਰ ਸਾਲ ਹੋ ਗਏ ਸਰਕਾਰ ਬਣੀ ਨੂੰ, ਇਹ ਆਪਣੇ ਕਾ- ਕਾਲਜ ਦੀ ਤਿਆਰੀ ਕਰਦੇ, ਕੋਈ ਆਈਟੀਆਈ ਦੀ ਤਿਆਰੀ ਕਰਦੇ। ਸਾਨੂੰ ਜਿਹੜੀ ਸਿੱਖਿਆ ਮੁਹੱਈਆ ਹੋਵੇ, ਸਾਡੇ ਗਰੀਬਾਂ ਦੇ ਬੱਚਿਆਂ ਨੂੰ ਕੋਈ ਫਾਇਦਾ ਹੋਵੇ, ਕੋਈ ਉਹਨਾਂ ਨੂੰ ਸਕਾਲਰਸ਼ਿਪ ਮਿਲੇ, ਉਧਰ ਤਾਂ ਜਾ ਹੀ ਨਹੀਂ ਰਹੇ ਉਹ ਪਾਸੇ ਤਾਂ ਇਹ।
ਧਾਲੀਵਾਲ ਸਾਹਿਬ, ਆਪਾਂ ਉਹ ਅਫਸਰਾਂ ਨੂੰ ਕਹਿੰਦੇ ਆ ਵੀ ਅਸੀਂ ਤੁਹਾਡੇ ਕਹੇ ਤੋਂ ਵਿਰੋਧ ਨਹੀਂ ਕੀਤਾ। ਸ਼ਾਇਦ ਵਿਰੋਧ ਕਰਦੇ ਜੇ ਕੁਝ ਦੇ ਜਾਂਦੇ ਤਾਂ ਸਾਡੇ ਨੈਗੇਟਿਵ ਜਾਣੀ ਸੀ ਗੱਲ। ਅਸੀਂ ਵਿਰੋਧ ਨਹੀਂ ਕੀਤਾ ਅਫਸਰਾਂ ਦੇ ਕਹੇ ਤੋਂ, ਚਲੋ ਲਾ ਲਓ, ਜਾਂ ਪਿੰਡ ਵਾਸਤੇ ਅਸੀਂ ਵਿਰੋਧ ਨਹੀਂ ਕੀਤਾ, ਭਗਵੰਤ ਮਾਨ ਦਾ ਰਾਹ ਨਹੀਂ ਰੋਕਿਆ। ਪਰ ਸਾਨੂੰ ਦੱਸਣ ਉਹ ਅਫਸਰ ਵੀ ਸਾਡੇ ਪਿੰਡ ਵਾਸਤੇ ਕੀ ਦੇ ਕੇ ਗਿਆ। ਜਿਹੜਾ ਕਾਨੂੰਨ ਸਾਨੂੰ ਅਧਿਕਾਰ ਦਿੰਦਾ ਫਰੀਡਮ ਆਫ ਸਪੀਚ, ਸਾਡਾ ਤਾਂ ਉਹਦਾ ਵੀ ਤੁਸੀਂ ਗਲਾ ਘੁੱਟ ਦਿੰਦੇ ਹੋ ਵੀ ਨਾ ਬੋਲਿਓ ਨਾ ਯਾਰ, ਤੁਹਾਡੇ ਪਿੰਡ ਨੂੰ ਫਲਾਣਾ ਦੇ ਕੇ ਜਾਓ, ਧਮਕਾ ਜਾਓ। ਆਹ ਖੜਾ ਮੁੰਡਾ ਸਾਡਾ ਸਾਬਕਾ ਪੰਚਾਇਤ ਮੈਂਬਰ, ਰੋਸ਼ਨ ਸ਼ਰਮਾ। ਸੋ ਸਾਨੂੰ ਆਸ ਸੀ, ਇਹ ਪਰਿਵਾਰ ਨੂੰ ਤਾਂ ਕੋਈ ਆਸ ਨਹੀਂ। ਤਿੰਨ ਮੁੰਡੇ ਪਿਛਲੇ ਮਹੀਨੇ ਚਿੱਟੇ ਨਾਲ SEHNA 'ਚ ਮਰੇ ਨੇ। ਸੋ ਉਹ ਪਰਿਵਾਰਾਂ ਨੂੰ ਆਸ ਸੀ ਵੀ ਸ਼ਾਇਦ ਹਾਅ ਦਾ ਨਾਰਾ ਮਾਰ ਜਾਂਦਾ ਅੱਜ ਭਗਵੰਤ ਮਾਨ ਆ ਕੇ ਸਾਡੇ ਪਰਿਵਾਰਾਂ ਨਾਲ। ਸੋ ਦਿਖਦਾ ਨਹੀਂ ਸੀ। ਸੋ ਬੱਸ ਸਟੈਂਡ ਤੋਂ ਆਇਆ, ਇੱਥੇ ਆਇਆ, ਠੀਕ ਆ, ਸਮੁੱਚੀ ਪੰਚਾਇਤ ਨੂੰ ਉਹ ਸਕੂਲ ਦੇ ਵਿੱਚ ਬੰਦ ਕਰ ਦਿੱਤਾ ਗਿਆ। ਮੈਂਬਰ ਸਾਹਿਬਾਨਾਂ ਨੂੰ ਕੀ ਗੱਲ ਭਾਈ, ਸਾਡੇ ਚੋਂ ਸਾਡੀ ਪੰਚਾਇਤ ਚੋਂ ਤੈਨੂੰ ਮੁਸ਼ਕ ਆਉਂਦਾ? ਸਾਡੀ ਪੰਚਾਇਤ ਦਾ ਇੱਥੇ ਨਾਂ ਕਿਉਂ ਨਹੀਂ ਲਿਖਿਆ? ਪੰਚਾਇਤ ਸਰਵਪਰੀ ਹੁੰਦੀ ਆ, ਚਾਹੇ ਕਿਸੇ ਪਾਰਟੀ ਨਾਲ ਜੁੜੀ ਹੋਵੇ, ਕੋਈ ਸਰਪੰਚ ਹੋਵੇ, ਪੰਚ ਹੋਵੇ। ਸਾਡੀ ਪੰਚਾਇਤ ਨੂੰ ਆਦਰ ਸਤਿਕਾਰ ਨਹੀਂ ਮਿਲਿਆ ਜਿਹਨੇ ਜ਼ਮੀਨ ਦਿੱਤੀ। ਤੁਹਾਡੀ ਸਰਕਾਰ ਨੂੰ, ਤੁਹਾਡੇ ਇਸ ਵਿਭਾਗ ਨੂੰ ਅਸੀਂ ਫ੍ਰੀ ਆਫ ਕਾਸਟ ਇਹ ਜ਼ਮੀਨ ਦੇਤੀ। ਕੀ ਕੀ ਗੱਲ ਭਾਈ ਇੱਥੇ ਪੰਚਾਇਤ
ਲੋਕਾਂ ਨੇ ਭਰਤ ਪਾਈ ਹੈ ਇਹ ਚ ਬਾਈ ਇੱਕ ਇੱਕ ਪੈਸਾ। ਮੇਰੇ ਪਿੰਡ ਦਾ ਇੱਕ ਇੱਕ ਪੈਸੇ ਦੀ ਹੱਕ ਦੀ ਕਮਾਈ ਹੈ ਇਹਦੇ ਚ। ਮੇਰੇ ਪਿੰਡ ਦੇ ਦੀ ਗਰੀਬ ਵੀ ਜਿਹਦੇ ਕੋਲ ਟਰੈਕਟਰ ਨਹੀਂ ਸੀ, ਉਹਨੇ ਕਹੀ ਚੱਕ ਕੇ ਲਿਆਂਦੀ, ਠੀਕ ਹੈ ਨਾ? ਜਿਹੜੇ ਜਿਹੜੇ ਬੰਦੇ ਦੇ ਹੱਥ ਵੀ ਇਹ ਨਹੀਂ ਸੀ ਨਾ, ਉਹਨੇ ਵੀ ਇੱਥੇ ਸੇਵਾ ਕੀਤੀ ਹੈ ਇਸ ਧਰਤੀ ਦੇ ਉੱਤੇ।
ਵੀਹ ਲੱਖ ਰੁਪਏ
ਇਹ ਕੋਈ ਐ ਨਹੀਂ ਗੀ, ਇਹ ਬਹੁਤ ਇਹਨੂੰ ਲੋਕਾਂ ਦੇ ਸਹਿਯੋਗ ਨਾਲ ਇਹ ਚ ਭਰਤ ਅੱਠ ਫੁੱਟ ਭਰਤ ਪਈ ਵੀ ਆ। ਠੀਕ ਆ ਵੀ ਮੌਕੇ ਦੀਆਂ ਸਮਾਂ ਨਹੀਂ ਹੋਇਆ, ਇਹਦੀ ਦੋ ਤਿੰਨ ਵਾਰੀ ਬਰਸੀ ਮਨਾਤੀ ਆਹ ਪੰਜ ਛੇ ਨੀਂਹ ਪੱਥਰ ਦੀ ਕਈ ਵਾਰੀ ਬਰਸੀ ਹੋ ਗਈ।
ਨੀਂਹ ਪੱਥਰ ਦੀ
ਪਹਿਲਾਂ ਉਮੀਦ ਸੀ ਕਿਵੇਂ ਬਾਈ
ਪੱਥਰ ਪੱਟ ਕੇ ਲੈ ਗਏ। ਨੀ ਨੀਂਹ ਪੱਥਰ ਜਿਹੜਾ ਕਾਲਜ ਦਾ ਸੀਗਾ, ਉਹ ਚ ਕਾਲਜ ਦਾ ਸਾਰਾ ਲਿਖਿਆ ਵਾ ਸੀ।
ਇੱਥੇ ਆਏ ਸੀ ਵੀ ਬਾਈ ਕਾਲਜ
ਸਮੇਂ ਦੀ ਸਰਕਾਰ ਨੇ ਨੀਂਹ ਪੱਥਰ ਲਾ ਕੇ ਗਏ ਸੀ। ਉਹ ਹਰ ਸਾਲ ਅਸੀਂ ਬਰਸੀ ਬਣਾਉਂਦੇ ਸੀ, ਉਹਨਾਂ ਨੂੰ ਸ਼ੇਮ ਮਹਿਸੂਸ ਕਰਾਉਂਦੇ ਸੀ ਵੀ ਯਾਰ ਤੁਸੀਂ ਆ ਨੀਂਹ ਪੱਥਰ ਰੱਖ ਕੇ ਗਏ ਹੋ, ਸਾਡੇ ਪਿੰਡ ਨੂੰ ਕੁਝ ਦੇ ਦਿਓ, ਕਾਲਜ ਵਗੈਰਾ।
ਲੋਕ ਇੱਕ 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 ਮੁੱਠੀ ਲੰਘੇ ਸਾਡੇ, ਇੱਕ ਮੋਰੀ ਸਾਰਾ SEHNA. ਹਾਂ,
ਇਹ ਐਡਾ ਵੱਡਾ ਪੰਜਾਬ ਦਾ ਸਭ ਤੋਂ ਵੱਡਾ ਪਿੰਡ ਆ ਯਾਰ, ਜਿੱਥੇ ਗ੍ਰਾਮ ਪੰਚਾਇਤ ਆ। ਗ੍ਰਾਮ ਪੰਚਾਇਤ ਜਿੱਥੇ ਹੁੰਦੀ ਉਹਨੂੰ ਪਿੰਡ ਕਿਹਾ ਜਾਂਦਾ, ਜਿੱਥੇ ਨਗਰ ਪੰਚਾਇਤ ਹੁੰਦੀ ਉਹ ਇੱਕ ਸਟੇਜ ਅੱਡ ਹੁੰਦਾ। ਜਿਹੜਾ ਪਿੰਡ ਆ ਜਿੱਥੇ ਗ੍ਰਾਮ ਪੰਚਾਇਤ ਆ, ਪੰਜਾਬ ਦਾ ਸਭ ਤੋਂ ਵੱਡਾ ਪਿੰਡ ਆ, ਇੱਥੇ ਤੁਸੀਂ ਦਿੱਤਾ ਕੀ ਸਰਕਾਰਾਂ ਨੇ ਅੱਜ ਤੱਕ?
ਅਸੀਂ
ਕੱਲੀ ਆਮ ਆਦਮੀ ਨੇ ਨਹੀਂ ਵੀ ਕਿਸੇ ਵੀ ਸਰਕਾਰ ਨੇ।
ਬਿਲਕੁਲ
ਜੇ ਪਿਛਲੀ ਸਰਕਾਰ ਨੇ, ਚੰਨੀ ਸਰਕਾਰ ਨੇ ਇੱਥੇ I T I ਪਾਸ ਕੀਤੀ ਸੀ, ਅਸੀਂ ਜ਼ੋਰ ਸ਼ੋਰ ਨਾਲ ਉਸ ਦੀ ਜ਼ਮੀਨ ਦੇਤੀ ਵਿਭਾਗ ਨੂੰ। ਅੱਜ ਇਹ ਲਾਭ ਸਿੰਘ ਉਗੋਕੇ ਨੇ ਉਹ I T I ਰੋਕਤੀ, ਛੇ ਸੱਤ ਸੜਕਾਂ।
ਸਾਨੂੰ ਉਮੀਦ ਸੀ ਇਸ ਸਰਕਾਰ ਤੇ ਵੀ ਆਈਟੀਆਈ ਆਊਗੀ, ਸਾਨੂੰ ਉਮੀਦ ਸੀ ਇਸ ਸਰਕਾਰ ਤੇ, ਸਾਨੂੰ ਉਮੀਦ ਸੀ ਕਿਉਂਕਿ ਭਗਵੰਤ ਮਾਨ ਇੱਥੇ ਨਿੱਜੀ ਤੌਰ ਤੇ ਆਉਂਦਾ ਰਿਹਾ ਇਸ ਪਿੰਡ ਤੇ।
ਕਿਵੇਂ ਬਾਈ?
ਤੇ ਮੈਂ ਇੱਕ ਤੁਹਾਨੂੰ ਹੋਰ ਵੀ ਦੱਸ ਦੇਣਾ, ਭਗਵੰਤ ਮਾਨ ਜੀ ਨੂੰ ਇੱਥੇ ਤੱਕ ਲਿਆਉਣ 'ਚ ਸਾਡੇ SEHNA ਦੇ ਐਨ ਆਰ ਆਈਆਂ ਦਾ ਸਭ ਤੋਂ ਵੱਡਾ ਯੋਗਦਾਨ ਆ ਹੁਣ ਤੱਕ ਆਰਥਿਕ ਪੱਖੋਂ ਵੀ।
ਫੇਰ ਫੇਰ ਕੀ ਲੱਗਦਾ ਉਸੇ ਪਿੰਡ ਤੋਂ ਕੋਈ ਵੱਡੀ ਗ੍ਰਾਂਟ ਕਿਉਂ ਨਹੀਂ ਦਿੱਤੀ?
ਯਾਰ ਵੱਡੀ ਗ੍ਰਾਂਟ ਤਾਂ ਇਹ ਆ, ਦੇਖੋ ਮੈਂ ਤਾਂ ਜਦੋਂ ਚੰਗਾ ਕੋਈ ਚੰਗਾ, ਮਾੜਾ ਮਾੜਾ। ਮੈਂ ਤਾਂ ਸਾਡੇ ਪਿੰਡ ਦੇ ਭਗਤਾਂ ਨੂੰ ਕਹਿਣਾ ਬਾਈ ਬਣ ਕੇ ਵੀ ਤੁਸੀਂ ਭਗਤੀ, ਆਪਾਂ ਦੇਖ ਮੋਦੀ ਦੇ ਭਗਤਾਂ ਨੂੰ ਕਹਿੰਦੇ ਸੀ ਵੀ ਉਹ ਭਗਤ ਆ, ਭਗਤ ਤਾਂ ਕਿਸੇ ਦੀ ਵੀ ਹੋਈ, ਇਹ ਭਗਤੀ ਛੱਡ ਦਿਓ, ਉਹ ਗੱਲਾਂ ਯਾਦ ਕਰੋ ਜਦੋਂ ਤੁਸੀਂ ਲੋਕਾਂ ਨੂੰ, ਇੱਥੋਂ ਦੀਆਂ ਮਾਵਾਂ ਨੂੰ, ਇੱਥੋਂ ਦੀਆਂ ਭੈਣਾਂ ਨੂੰ ਇਹ ਕਹਿ ਕੇ ਵੋਟ ਪਵਾਈ ਸੀ। ਇੱਥੋਂ ਦੇ ਲੀਡਰਾਂ ਨੂੰ ਮੈਂ ਕਹਿਣਾ, ਜਦੋਂ ਕਹਿੰਦੇ ਸੀ ਵੀ ਅਸੀਂ ਖੜੇ ਆ, ਤੁਸੀਂ ਦੇਖੀ ਜਾਇਓ ਨਕਸ਼ਾ ਬਦਲ ਜੂ। ਠੀਕ ਆ ਯਾਰ, ਚੋਰ ਆ, ਮੈਂ ਤਾਂ ਚੋਰ ਆ, ਠੀਕ ਆ ਨਾ, ਆ ਚੋਰ ਆ, ਇਹ ਮੈਂ ਕਹਿੰਦਾ ਸਾਧ ਆ ਜੀ। ਜਦੋਂ ਉਹ ਚੋਰ ਨਿਕਲਦਾ ਨਾ ਸਾਧ, ਉਦੋਂ ਦੁੱਖ ਬੜਾ ਹੁੰਦਾਗਾ।
ਬੱਬੂ ਜੀ,
ਇੱਕ
ਗੱਲ ਸੁਣ ਮੇਰੀ।
ਬੱਬੂ ਜੀ ਅੱਜ ਬੱਬੂ ਜੀ ਅੱਜ ਕਿੰਨੀਆਂ ਲੇਡੀਜ਼ਾਂ ਨੂੰ ਨਾ ਐ ਸੀਗਾ ਵੀ ਸਾਡਾ ਚਾਰ ਸਾਲ ਦਾ ਬਕਾਇਆ ਹਜ਼ਾਰ ਹਜ਼ਾਰ ਰੁਪਇਆ, ਅੜਤਾਲੀ ਹਜ਼ਾਰ ਪਲੱਸ ਹਜ਼ਾਰ ਰੁਪਇਆ ਅੱਜ ਭਗਵੰਤ ਮਾਨ ਐਲਾਨ ਕਰਕੇ ਜਾਊ SEHNA ਤੋਂ।
ਇੱਕ ਸਵਾਲ ਹੋਰ ਬਾਈ ਅੱਜ।
ਸੋ ਉਹ ਵੀ ਨਹੀਂ ਮਿਲਿਆ।
ਦੇਖੋ ਜੀ, ਆਪਾਂ ਇਹ ਨਹੀਂ ਕਹਿੰਦੇ ਜਦੋਂ ਐਡੇ ਵੱਡੇ ਲੀਡਰ ਨੇ ਆਉਣਾ, ਇੰਨਾ ਖਰਚਾ ਕਰਨਾ, ਉੱਥੋਂ ਦੇ ਲੋਕਾਂ ਨੂੰ ਕੋਈ ਫਾਇਦਾ ਹੋਵੇ, ਠੀਕ ਆ। ਇਹ ਤਾਂ ਬਾਈ ਇੱਕ ਤੈਨੂੰ ਮੈਂ ਦੱਸਾਂ, ਭਗਵੰਤ ਮਾਨ ਜੀ ਨੂੰ ਵੀ ਕਹਿਣਾ, ਇਹ ਵੀ ਬਲੀ ਦਾ ਬੱਕਰਾ ਬਣ ਚੁੱਕਿਆ। ਉੱਥੋਂ ਹੋ ਗਏ ਇਹ ਫ੍ਰੀ ਦਿੱਲੀੋਂ, ਉਹ ਲਾਲੇ ਹੀ ਨਹੀਂ ਇਹਨਾਂ ਨੂੰ ਕੁਛ ਕਰਨ ਦਿੰਦਾ।
ਠੀਕ ਆ ਨਾ? ਉਹਨੇ ਇਹ ਬਸ ਪੰਜਾਬ ਸਾਡਾ ਡੁੱਬ ਚੁੱਕਿਆ ਬਾਈ। ਹੁਣ ਇਹ ਤਾਂ ਪਿੱਛੇ ਬਿਆਨ ਇਹ ਵੀ ਦਿਆ, ਇਹ ਕਹਿੰਦੇ ਨਹਿਰਾਂ ਦਾ ਭਾਵੇਂ ਤਿੰਨ ਕੱਢ ਲਓ, ਨਹਿਰਾਂ ਨੂੰ ਤਾਂ ਕਹਿੰਦੇ ਰੋਕੇ ਹੀ ਨਹੀਂ, ਪਰ ਕਹਿੰਦੇ ਇਹ ਆ ਵੀ ਅਸੀਂ ਪਾਣੀ ਲਵਾਂਗੇ ਥਾਂ ਥਾਂ ਤੋਂ। ਨਹਿਰਾਂ ਦੀ ਤਾਂ ਕਹਿੰਦੇ ਕੋਈ ਗੱਲ ਹੀ ਨਹੀਂ, ਉਹ ਤਾਂ ਇੱਕ ਦੀ ਐਸ ਵਾਈ ਐਲ ਦੀ ਗੱਲ ਕਰਦੇ ਸੀ, ਤਿੰਨ ਦਾ ਹਮੀ ਭਰਿਆ ਏ, ਕਹਿੰਦੇ ਭਾਵੇਂ ਤਿੰਨ ਕੱਢ ਲਓ।
ਜੀ ਬਾਈ, ਇੱਧਰਲੇ ਮੁੱਦੇ ਵੱਲ ਆਉਨੇ ਆ। ਅੱਜ ਪੰਜਾਬ ਪੁਲਿਸ ਆਈ, ਉਹਨਾਂ ਦਾ ਤੇਲ ਫੂਕਿਆ ਜਾਂ ਹੋਰ ਜਿੰਨਾ ਵੀ ਟੈਕਸ ਲੋਕਾਂ ਦਾ ਤੇਲ ਤੇਲ ਫੂਕਿਆ ਗਿਆ।
ਉਹ ਕੀ ਕਰਨ ਯਾਰ, ਉਹ ਤਾਂ ਯਾਰ ਇੱਕ
ਆਨੇ ਦੀ ਬੁੜੀ ਟਕਾ ਸਿਰ ਮਨਾਈ ਦਾ, ਆਨੇ ਦੀ ਬੁੜੀ ਟਕਾ ਸਿਰ
ਸਰਕਾਰੀ
ਪੁਲਿਸ ਵਿਚਾਰੀ ਕੀ ਕਰੇ, ਗਰਮੀ 'ਚ ਬੈਠੀ ਸੀ ਇੱਥੇ ਆ
ਮਨਾਈ ਦਾ। ਇਹ ਇਹ ਸਾਡਾ ਪ੍ਰੋਜੈਕਟ ਪੰਦਰਾਂ ਵੀਹ ਲੱਖ ਰੁਪਏ ਦਾ ਤੇ ਉਹਦੇ ਆਉਣ ਤੇ ਕਰੋੜਾਂ ਰੁਪਈਆ ਲੱਗਿਆ ਅੱਜ, ਤੇ ਕਰੋੜਾਂ ਰੁਪਈਆ।
ਕਰੋੜਾਂ ਰੁਪਈਆ।
ਮੈਂ ਕਹਿੰਦਾ ਵੀ ਤੂੰ ਮੁਰਗ
ਇੱਕ ਹੋਰ ਵੀ ਤੈਨੂੰ ਦੱਸ ਦੇਵਾਂ, ਮੇਰੇ ਏਰੀਏ 'ਚ ਬਾਈ ਜਿੰਨਾ ਕੁ ਮੇਰਾ ਵਾਹ ਪਿਆ, ਪੁਲਿਸ ਕੰਮ ਕਰਨਾ ਚਾਹੁੰਦੀ ਆ, ਚੰਗੇ ਅਫਸਰ ਹੈਗੇ ਆ, ਕਰਨ ਨਹੀਂ ਦਿੱਤਾ ਜਾ ਰਿਹਾ ਬਾਈ।
ਮੈਂ ਕਹਿੰਦਾ ਭਗਵੰਤ ਮਾਨਾ ਤੈਨੂੰ ਤਾਂ ਕੋਈ ਖਤਰਾ ਨਹੀਂ ਸੀ, ਤੂੰ ਕਿਹੜਾ ਮੁਰਗੀ ਖਾਨੇ ਵਾਲਾ ਸੀ, ਕੱਲਾ ਆ ਜਾਂਦਾ, ਉਹ ਜਿਹੜਾ ਫੰਡ ਬਚਦਾ ਕਰੋੜਾਂ ਰੁਪਈਆ ਉਹ ਅੱਜ SEHNA ਨੂੰ ਦੇ ਜਾਂਦਾ ਜਾਂ ਕਿਸੇ ਆਸੇ-ਪਾਸੇ ਦੇ ਹੋਰ ਪਿੰਡ ਨੂੰ ਦੇ ਜਾਂਦਾ।
ਅੱਜ ਸਰਕਾਰੀ ਖਜ਼ਾਨੇ ਚੋਂ ਪੈਸੇ ਖਰਚੇ ਗਏ ਇੱਥੇ ਆਉਣ ਵਾਸਤੇ ਜਾਂ ਜਿਹੜੀ ਪੁਲਿਸ ਆਈ ਉਹਨਾਂ ਤੇ ਲੱਗੇ, ਬਈ ਉਹ ਉਹਦਾ ਕੋਈ ਫਾਇਦਾ ਹੋਇਆ ਪਿੰਡ ਦੇ ਲੋਕਾਂ ਨੂੰ?
ਪਿੰਡ ਦੇ ਲੋਕਾਂ ਨੂੰ ਅਸੀਂ ਤਾਂ ਅਸੀਂ ਵਿਰੋਧ ਵੀ ਨਹੀਂ ਕੀਤਾ ਸੀ ਯਾਰ, ਵੀ ਨਹੀਂ ਵਿਰੋਧ ਕਰਦੇ, ਮੁੱਖ ਮੰਤਰੀ ਆਉਂਦਾ ਕਿ ਪਤਾ ਨਹੀਂ ਕਿੱਡੀਆਂ ਯੋਜਨਾਵਾਂ ਦੇ ਕੇ ਜਾਊ ਪਿੰਡ ਨੂੰ, ਤੇ ਦਿੱਤਾ ਕੀ ਪਿੰਡ ਨੂੰ? ਦੇਖੋ, ਸਾਡਾ ਨਗਰ ਪੰਚਾਇਤ ਜਿਹੜੀ ਸੀ, ਆਮ ਆਦਮੀ ਦੇ ਲੋਕ ਕਹਿੰਦੇ ਸੀ ਵੀ ਅਸੀਂ ਆਪਦੇ ਲੀਡਰਾਂ ਨੂੰ ਪਿੰਡ 'ਚ ਨਹੀਂ ਵੜਨ ਦਿੰਦੇ ਜੇ ਨਗਰ ਪੰਚਾਇਤ ਨਾ ਬਣੇ, ਤੇ ਅੱਜ ਨਗਰ ਪੰਚਾਇਤ ਵੀ ਭੁੱਲ ਗਏ। ਹਾਂਜੀ,
ਫਾਇਦਾ ਤਾਂ ਬਾਈ ਜੀ ਅੱਜ ਮੁੱਖ ਮੰਤਰੀ ਸਾਹਿਬ ਦਾ ਜ਼ਿਆਦਾਤਰ ਉਹਨਾਂ ਨੂੰ ਹੋਊਗਾ ਜਿਨ੍ਹਾਂ ਨੂੰ ਅੱਜ ਰਾਤ ਨੂੰ ਨੀਂਦ ਨਹੀਂ ਆਉਣੀ। ਉਹ ਆਏ ਤਾਂ ਮੁੱਖ ਮੰਤਰੀ ਦੇ ਸਮਾਗਮ ਸੀ, ਪਰ ਉਹਨਾਂ ਨੂੰ ਸਕੂਲ ਦੇ ਵਿੱਚ ਕੁੰਡਾ ਲਾਇਆ ਗਿਆ। ਪੰਦਰਾਂ ਪੰਦਰਾਂ ਸਾਲਾਂ ਤੋਂ ਉਹਨਾਂ ਨੇ ਆਮ ਆਦਮੀ ਪਾਰਟੀ ਲਈ ਸੰਘਰਸ਼ ਕੀਤਾ, ਵੋਟਾਂ ਮੰਗੀਆਂ, ਹੋਰ ਕੀਤਾ। ਅੱਜ ਉਹਨਾਂ ਨੂੰ ਮੁੱਖ ਮੰਤਰੀ ਦਾ ਮੂੰਹ ਤੱਕ ਨਹੀਂ ਦੇਖਣ ਦਿੱਤਾ ਗਿਆ ਹੈ, ਜਿਹੜੇ ਉਹਨਾਂ ਦੇ ਵਰਕਰਾਂ ਨਾਲ ਭੈੜੀ ਹੋਈ ਹੈ ਜੀ।
ਇੱਕ ਜਿਹੜਾ ਮੁੱਖ ਮੰਤਰੀ ਦਾ ਆਦਰ ਸਤਿਕਾਰ ਹੁੰਦਾ ਨਾ, ਉਹ ਮੁੱਖ ਮੰਤਰੀ ਤਾਂ ਪੰਜਾਬ ਦਾ ਮੁੱਖ ਮੰਤਰੀ ਹੈ ਨਾ, ਅਸੀਂ ਵਿਰੋਧ ਨਹੀਂ ਕੀਤਾ, ਪਰ ਇਹ ਨਲਾਇਕ ਟੋਲੇ ਨੇ। ਚੰਨੀ ਸਾਹਿਬ ਜਦੋਂ ਸਾਡੇ ਪਿੰਡ ਆਏ ਸੀ ਨਾ, ਸਾਹਮਣੇ ਖੜੇ ਹੋ ਕੇ ਲੋਕਾਂ ਨੂੰ ਉਕਸਾ ਕੇ ਨਾਰੇ ਮਰਵਾ ਰਹੇ ਸੀ, ਠੀਕ ਆ, ਉਹ ਮੁੱਖ ਮੰਤਰੀ ਨੇ ਸਹੇ ਵੀ ਚੰਨੀ ਸਾਹਿਬ ਨੇ, ਤੇ ਇਹ ਤਾਂ ਅੱਜ ਇੰਨਾ ਪਾਵਰਫੁੱਲ ਹੋ ਗਿਆ ਲੋਟੂ ਟੋਲਾ, ਚਾਰੋਂ ਪਾਸੇ ਇਹੋ ਜਿਹੇ ਨੇ ਆਪਣੀ ਸੁਰੱਖਿਆ ਕਵਚ ਬਣਾਤਾ। ਇੱਕ ਵੀ ਐਡਾ ਵੱਡਾ ਪਿੰਡ ਆ, ਚਾਰ ਪੰਜ ਸੌ ਬੰਦਾ ਤਾਂ ਆਮ ਹੋ ਜਾਂਦਾ, ਇੱਕ ਵੀ ਪਿੰਡ ਦਾ ਬੰਦਾ ਨਹੀਂ ਆਇਆ ਇੱਥੇ ਇਹਨਾਂ ਦੇ ਵਰਕਰਾਂ ਤੋਂ ਇਲਾਵਾ।
ਜੀ ਜੀ।
ਇੱਥੇ ਤੱਕ ਇੱਥੇ ਤੱਕ ਕਿ ਜਿਹੜਾ ਪ੍ਰੈਸ ਦਾ ਆਪਾਂ ਚੌਥਾ ਥੰਮ ਕਹੇ ਜਾਂਦੇ, ਉਹਦਾ ਗਲਾ ਘੁੱਟਿਆ ਗਿਆ।
ਠੀਕ ਆ। ਆ
ਉਹ ਕਹਿੰਦੇ ਸੀਐਮ ਸਿਕਿਉਰਿਟੀ ਦਾ ਆਰਡਰ ਆਈ, ਪ੍ਰੈਸ ਨੂੰ ਵੀ ਇੱਥੇ ਸੱਦਾ ਨਹੀਂ ਪੱਤਰ ਨਹੀਂ, ਪ੍ਰੈਸ ਨੂੰ ਅੰਦਰ ਵੜਨ ਨਹੀਂ ਦਿੱਤਾ ਗਿਆ। ਉੱਥੇ ਮੌਕੇ ਤੇ ਵਿਧਾਇਕ ਸੀ ਕੁਲਵੰਤ ਸਿੰਘ ਪੰਡੋਰੀ, ਮੈਂ ਉਹਨੂੰ ਬਾਜ ਮਾਰੀ, ਸਾਈਡ ਤੇ ਖੜੇ ਨੇ, ਮੈਂ ਪੰਡੋਰੀ ਸਾਹਿਬ ਤੁਸੀਂ ਪੱਤਰਕਾਰ ਰਹੇ ਹੋ, ਅੱਜ ਐਮਐਲਏ ਕੀ ਹੋ ਉੱਥੇ ਪੱਤਰਕਾਰ ਖੜ ਕੇ ਨੀਂਹ ਪੱਥਰ ਦੇ ਉਦਘਾਟਨ ਸਮਾਰੋਹ ਦੀਆਂ ਫੋਟੋਆਂ ਖਿੱਚ ਸਕਦੇ ਆ? ਜਦੋਂ ਪੱਤਰਕਾਰਾਂ ਨਾਲ ਹੀ ਇਹੋ ਜਿਹਾ ਬਦਸਲੂਕੀਆਂ ਕੀਤੀਆਂ ਜਾ ਰਹੀਆਂ ਤਾਂ ਆਮ ਲੋਕਾਂ ਲਈ ਕੀ ਆਸਾਂ ਰੱਖਿਆ ਜਾ ਸਕਦੀਆਂ ਇਸ ਸਰਕਾਰ ਤੋਂ?
ਮੈਨੂੰ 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 ਧਾਲੀਵਾਲ ਸਾਹਿਬ ਆਏ ਸੀ ਵੀ ਭਗਵੰਤ ਮਾਨ ਛੁਪਿਆ ਰੁਸਤਮ ਸਾਬਤ ਹੋਊਗਾ, ਵੀ ਆਇਆ ਤੇ ਆਪਦੇ ਐਮਐਲਏ ਦੀ ਕਹੂਗਾ ਇਹਦੀ ਜਾਂਚ ਕਰੋ। ਲਾਭ ਸਿੰਘ ਉਗੋਕੇ ਦਾ ਬੜਾ ਰੌਲਾ ਪਿਆ ਵੀ ਕਰੋੜਾਂ ਅਰਬਾਂ ਰੁਪਏ ਦੀ ਜਾਇਦਾਦ ਇਕੱਠੀ ਕਰ ਲਈ, ਮੈਂ ਸ਼ਾਇਦ ਇਹਦੀ ਜਾਂਚ ਲਵਾ ਜੂਗਾ ਯਾਰ ਅੱਜ।
ਪਰ ਅਲੀ ਬਾਬਾ ਦੇ ਚਾਲੀ ਚੋਰ ਤਾਂ ਇਹ ਆ ਨਾ, ਲੁੱਟ ਕੇ ਤਾਂ ਭਗਵੰਤ ਮਾਨ ਨੂੰ ਹੀ ਦੇਣਾ ਨਾ। ਸੋ ਲਾਭ ਸਿੰਘ ਉਗੋਕੇ ਦੀ ਜਾਂਚ ਕਰਾਉਂਦਾ ਵੀ ਇਹਨੇ ਇੰਨਾ ਧਨ ਕਿੱਥੋਂ ਇਕੱਠਾ ਕੀਤਾ, ਤਾਂ ਮੁੱਖ ਮੰਤਰੀ ਨੂੰ ਮੰਨਦੇ, ਤਾਂ ਤੁਹਾਡਾ ਬਦਲਾਅ ਮੰਨਦੇ। ਸੋ ਲਾਭ ਸਿੰਘ ਦੇ ਉਗੋਕੇ ਦੇ ਆਸੇ-ਪਾਸੇ ਪਿੰਡਾਂ 'ਚ ਤਾਂ ਦੋ ਦੋ ਤਿੰਨ ਤਿੰਨ ਮੁੰਡੇ ਮਰ ਗਏ ਚਿੱਟੇ ਨਾਲ। ਆ ਦੋ ਤਿੰਨ ਦਿਨਾਂ 'ਚ ਤੁਸੀਂ ਵੀ ਖਬਰ ਨਸ਼ਰ ਕੀਤੀ ਆ। ਕਿਸੇ ਦੇ ਘਰੇ ਗੋਡਾ ਨਮਾਉਣੀ ਚਲਿਆ ਜਾਂਦਾ ਮੁੱਖ ਮੰਤਰੀ। ਠੀਕ ਆ ਵੀ ਪੰਜਾਬ ਦੇ ਨੌਜਵਾਨ ਪੁੱਤ ਮਰ ਰਹੇ ਆ ਨਸ਼ਿਆਂ ਨਾਲ, ਵੀ ਇਹਨਾਂ ਨੂੰ ਵੀ ਬਚਾਈਏ। ਸੋ ਇਹ ਸਾਰਾ ਜਿਹੜਾ ਮੁੱਖ ਮੰਤਰੀ ਦਾ ਅੱਜ ਦਾ ਦੌਰਾ ਸੀਗਾ, ਜ਼ੀਰੋ ਸਾਬਤ ਹੋਇਆ। ਨਾ ਕਿਸਾਨੀ ਨੂੰ, ਨਾ ਪਿੰਡ ਨੂੰ, ਨਾ ਮਜ਼ਦੂਰ ਵਰਗ ਨੂੰ, ਨਾ ਕਿਸੇ ਹੋਰ ਵਰਗ ਨੂੰ ਕੋਈ ਫਾਇਦਾ ਨਹੀਂ ਹੋਇਆ। ਤੇ ਮੁੱਖ ਮੰਤਰੀ ਇਹੋ ਜਿਹੇ, ਮੈਂ ਕਹੂੰਗਾ ਵੀ ਇਹ ਕਾਲਖਾ ਮੁੱਖ ਮੰਤਰੀ ਦੇ ਮੂੰਹ 'ਚ।
ਜੀ ਜੀ ਸ਼ੁਕਰੀਆ ਬਾਈ।
ਬਾਈ ਜੀ, ਅਸੀਂ ਸਾਰੇ ਅਧਿਕਾਰੀਆਂ ਦੀ ਗੱਲ ਮੰਨੀ ਵੀ ਅਸੀਂ ਵਿਰੋਧ ਨਹੀਂ ਕੀਤਾ। ਉਹਨਾਂ ਨੇ ਸਾਨੂੰ ਫੋਨ ਸਵੇਰ ਤੋਂ ਹੀ ਕਰੀ ਜਾਂਦੇ ਸੀਗੇ, ਪੁਲਿਸ ਪ੍ਰਸ਼ਾਸਨ ਵੀ, ਸਿਵਲ ਪ੍ਰਸ਼ਾਸਨ ਵੀ, ਵੀ ਤੁਸੀਂ ਮੁੱਖ ਮੰਤਰੀ ਸਾਹਿਬ ਆ ਰਹੇ, ਵੀ ਉਹਦਾ ਵਿਰੋਧ ਨਾ ਕਰੋ। ਅਸੀਂ ਸਿਰਫ ਇਸੇ ਕਰਕੇ ਨਹੀਂ ਵਿਰੋਧ ਕੀਤਾ ਵੀ ਹਾਂ ਸਾਡੇ ਪਿੰਡ ਦੇ ਸਰਬਪੱਖੀ ਵਿਕਾਸ ਕਾਰਜਾਂ ਲਈ ਹੋ ਸਕਦਾ ਵੀ ਅਰਬਾਂ ਖਰਬਾਂ ਰੁਪਈਆਂ ਦੀ, ਕੋਈ ਕਰੋੜਾਂ ਰੁਪਈਆਂ ਦੀ ਗ੍ਰਾਂਟ ਦੇ ਜੇ, ਪਰ ਸਾਡੇ ਪਿੰਡ ਨੂੰ ਅੱਜ ਨਮੋਸ਼ੀ ਝੱਲਣੀ ਪਈ ਜਦੋਂ ਇੱਕ ਰੁਪਈਆ ਵੀ ਗ੍ਰਾਂਟ ਨਹੀਂ ਦਿੱਤੀ, ਜਦੋਂ ਕਿ ਤਿਆਰੀ ਤਿੰਨ ਦਿਨਾਂ ਤੋਂ ਚੱਲ ਰਹੀ ਸੀ। ਮਿੰਟ ਸਿਰਫ ਦਸ ਰੁਕੇ ਆ ਸੀਐਮ ਸਾਹਿਬ, ਦਸ ਮਿੰਟ ਹੀ ਰੁਕੇ ਆ। ਅਸੀਂ ਕਿਸੇ ਨੇ ਵਿਰੋਧ ਨਹੀਂ ਕੀਤਾ ਕਿਉਂਕਿ ਅਸੀਂ ਪਿੰਡ ਦੇ ਹਿੱਤਾਂ ਲਈ ਆ, ਕਿਉਂਕਿ ਜਿਹੜੇ ਵਿਦੇਸ਼ਾਂ ਦੇ ਵਿੱਚ ਬੈਠੇ ਉਹ ਵੀ ਸਾਨੂੰ ਕਈ ਵਾਰੀ ਫੋਨ ਕਰਕੇ ਸਪੈਸ਼ਲ ਇਹ ਗੱਲ ਕਹਿ ਦਿੰਦੇ ਆ, ਤੁਸੀਂ ਕਿਸੇ ਦੇ ਖਿਲਾਫ ਬੋਲਦੇ ਹੋ। ਅਸੀਂ ਆਖਿਆ ਨਹੀਂ ਬੋਲਦੇ, ਅੱਜ ਅਸੀਂ ਨਹੀਂ ਬੋਲੇ। ਉਹ ਸਾਨੂੰ ਇਹ ਦੱਸਣ ਕਿ ਅੱਜ ਪੰਜਾਬ ਦੇ ਮੁੱਖ ਮੰਤਰੀ ਦੇ ਜੇ ਅਸੀਂ ਖਿਲਾਫ ਨਹੀਂ ਬੋਲੇ, ਉਹਦਾ ਵਿਰੋਧ ਨਹੀਂ ਕੀਤਾ, ਵੀ ਸਾਡੇ ਪਿੰਡ ਲਈ ਕੀ ਦੇ ਕੇ ਗਏ ਆ।
ਚੋਰ ਤੇ ਲੋਟੂ ਟੋਲਾ ਘੱਟੋ ਘੱਟ ਉਹਨੂੰ ਸੱਥਰਾਂ ਤੇ ਲੈ ਜਾਂਦਾ ਵੀ ਇੰਨੇ ਨੌਜਵਾਨ ਮਰ ਰਹੇ ਆ ਸਹਿਣੇ ਪਿੰਡ ਤੋਂ ਚਿੱਟੇ ਨਾਲ, ਉੱਥੇ ਗੋਡਾ ਨਮਾਇਆ ਆਉਂਦਾ ਘੱਟੋ ਘੱਟ, ਤਾਂ ਅਸੀਂ ਧੰਨਵਾਦੀ ਹੁੰਦੇ। ਠੀਕ ਆ। ਸੋ ਕੁੱਲ ਮਿਲਾ ਕੇ ਇਹ ਜਿਹੜਾ ਸਿਸਟਮ, ਮੈਂ ਕਹਿੰਦਾ ਭਗਵੰਤ ਮਾਨ ਨੇ ਤੂੰ ਵੱਡੇ ਵੱਡੇ ਐਲਾਨ ਕੀਤੇ ਆ ਹੁਣ ਤੱਕ, ਕਰੋੜਾਂ ਅਰਬਾਂ ਦੇ ਹਰੇਕ ਜਗ੍ਹਾ ਐਲਾਨ ਕਰ ਜਾਂਦਾ, ਦਿਨਾ ਕੁਛ ਨਹੀਂ। ਇੱਥੇ ਝੂਠਾ ਹੀ ਐਲਾਨ ਕਰ ਜਾਂਦਾ, ਝੂਠਾ ਐਲਾਨ ਵੀ ਨਹੀਂ ਕਰਕੇ ਗਿਆ ਇੱਥੇ, ਪਤਾ ਨਹੀਂ ਕੀ ਸੱਪ ਸੁੰਘ ਗਿਆ।
ਜੀ
ਜਿਹੜੀ ਇਹ ਲਾਇਬ੍ਰੇਰੀ ਹੈ, ਇਹ 'ਚ ਨੌਜਵਾਨ ਪੀੜ੍ਹੀ ਨੇ ਆਉਣਾ, ਨੌਜਵਾਨ ਪੀੜ੍ਹੀ ਨੇ ਮੁੱਖ ਮੰਤਰੀ ਨੂੰ ਸੁਣਨ ਆਉਣਾ, ਮੁੱਖ ਮੰਤਰੀ ਤੋਂ ਸੇਧ ਲੈਣੀ ਹੁੰਦੀ ਆ।
ਅੱਛਾ,
ਸਾਡੀ ਇਹ ਨੌਜਵਾਨ ਪੀੜ੍ਹੀ ਹੈ, ਬੱਚਾ ਨਾ ਕਾਲੀ ਟੀ-ਸ਼ਰਟ ਪਾ ਕੇ ਆ ਗਿਆ, ਇਹਨੂੰ ਇੱਥੇ ਵੜਨ ਨਹੀਂ ਦਿੱਤਾ। ਕੀ ਹੋਇਆ ਸੀ ਰਾਜੇ ਦੱਸ?
ਮੈਂ ਇੱਥੇ ਆਇਆ ਸੀ ਜੀ, ਉਹ ਕਹਿੰਦੇ ਵੀ ਸ਼ਰਟ ਬਦਲ ਕੇ ਆਓ।
ਸ਼ਰਟ ਬਦਲ ਕੇ ਕਿਹੜੀ ਸ਼ਰਟ?
ਕਾਲੇ ਰੰਗ ਦੀ।
ਕਾਲੀ ਸ਼ਰਟ ਤੋਂ ਪੰਜਾਬ ਸਰਕਾਰ ਨੂੰ ਡਰ ਲੱਗਣ ਲੱਗ ਗਿਆ।
ਕੀ ਲੱਗਦਾ ਬਈ ਕਾਲੇ ਰੰਗ ਤੋਂ ਇੰਨਾ ਕਾਹਤੋਂ ਡਰਦੇ ਆ, ਜਾਂ ਬੱਚੇ ਦੀ ਸ਼ਰਟ ਤੋਂ ਕੀ ਤਕਲੀਫ ਹੋ
ਜਿਹਦਾ ਦਿਲ ਕਾਲਾ ਹੋਵੇ, ਜਿਹਦੇ ਕਾਰਨਾਮੇ ਕਾਲੇ ਹੋਣ, ਜਿਹਦਾ ਕੰਮ ਹੀ ਕਾਲਾ ਹੋਵੇ ਜਿਹੜੀ ਪਾਰਟੀ ਦਾ, ਉਹ ਹੁਣ ਕਾਲ ਕਾਲੀ ਟੀ-ਸ਼ਰਟਾਂ ਤੋਂ ਸਾਡੀ ਤਾਂ ਡਰਨਗੇ। ਦੇਖੋ ਕਾਲਾ ਰੰਗ, ਇਹਦਾ ਗੁਰੂਆਂ ਪੀਰਾਂ ਦਾ ਰੰਗ ਹੈ ਯਾਰ, ਆਪਣਾ ਸਾਰਿਆਂ ਦਾ ਰੰਗ ਹੀ ਕਾਲਾ। ਇੰਡੀਅਨ ਜਿਹੜਾ ਸਕਿਨ ਦਾ ਉਹਦਾ ਕਲਰ ਹੀ ਕਾਲਾ ਮੰਨਿਆ ਜਾਂਦਾ। ਤੋ ਦੱਸੋ, ਅਸੀਂ ਤਾਂ ਆਪਦੇ ਰੰਗ ਨਾਲ ਹੀ ਤੁਹਾਡਾ ਵਿਰੋਧ ਕਰ ਦਿਆਂਗੇ।
ਫੇਰ
ਆਹ ਮਾਈਕ ਤੁਹਾਡਾ ਕਾਲਾ, ਠੀਕ,
ਗੱਲ ਸੁਣ ਮੇਰੀ, ਤੂੰ ਨਾ ਵਗ ਜੀ, ਤੂੰ ਬੰਦਾ ਤੈਨੂੰ ਕਹਿਣਗੇ ਰੰਗ ਕਰਕੇ ਆਵੇ ਮੂੰਹ ਦੇ ਉੱਤੇ, ਤੂੰ ਕੋਈ ਰੰਗ ਥੋੜਾ ਕਾਲਾ।
ਕਿਵੇਂ ਬਈ ਕਹਿ ਦੇ, ਮੈਂ ਆਹੀ ਗੱਲ ਕਹਿਣ ਲੱਗਾ।
ਤੈਨੂੰ ਰੋਕਤਾ ਹੈ ਪੁੱਤ ਵੀ ਟੀ-ਸ਼ਰਟ ਲਾ ਕੇ ਆ। ਆ ਦੇ ਬੱਚੇ ਨੂੰ ਰੋਕਤਾ ਯਾਰ, ਬੱਚਾ ਆਇਆਗਾ ਤੁਹਾਨੂੰ ਮੁੱਖ ਮੰਤਰੀ ਕੋਲੇ ਕੁਝ ਪੁੱਛਣ ਆਇਆ, ਕੁਝ ਦੇਖਣ ਆਇਆ।
ਯਾਰ ਸਭ ਤੋਂ ਵੱਡੀ ਗੱਲ ਤਾਂ ਸਨਮਾਨ ਸਾਡੀ ਪੰਚਾਇਤ ਆ, ਅਕਸਰ ਨੂੰ ਵੋਟ ਲੈ ਕੇ ਬਣਿਆ, ਵੋਟ ਲੈ ਕੇ ਬਣਿਆ, ਵੋਟ ਲੈ ਕੇ ਉਹ ਕੋਈ ਊਣੀ ਸਰਪੰਚ ਬਣਿਆ, ਕੋਈ ਮਰਜ਼ੀ ਜਿੱਤਿਆ, ਸਤਿਕਾਰ ਆ, ਮੈਂਬਰਾਂ ਦਾ ਵੀ ਸਤਿਕਾਰ ਆ, ਸਾਡੀ ਪੰਚਾਇਤ ਦਾ ਸਤਿਕਾਰ ਆ। ਪਰ ਕੀ ਗੱਲ ਇੱਥੇ ਪੰਚਾਇਤ ਨੂੰ ਨਾਲ ਦੋ ਮਿੰਟ ਖੜਾ ਨਹੀਂ ਸਕਦੇ ਸਰਪੰਚ ਤਾਂ ਨਹੀਂ ਯਾਰ, ਹੁਣ ਮਾੜਾ ਹੋ ਗਿਆ ਯਾਰ।
ਪੰਚਾਇਤ ਦਾ ਨਾਂ
ਇੱਕ ਗੱਲ ਆ, ਚਲੋ ਠੀਕ ਆ ਵੀ ਸਾਡੇ ਤਾਂ ਕਿਸਾਨ ਆਗੂਆਂ ਤੋਂ ਤਾਂ ਡਰ ਲੱਗਦਾਗਾ, ਸਰਪੰਚ ਤੋਂ ਤਾਂ ਨਹੀਂ। ਉਹਨੇ ਤਾਂ ਉਹ ਤੋਂ ਗਰੰਟਾਂ ਵੀ ਲੈਣੀਆਂ। ਸਰਪੰਚ ਦਾ ਤਾਂ ਕੰਮ ਹੀ ਸਰਕਾਰ ਨਾਲ ਚੱਲਣਾ ਹੁੰਦਾ, ਸਰਕਾਰ ਤੋਂ ਲੈ ਕੇ ਚੱਲੂ ਯਾਰ। ਸਾਡੇ ਸਰਪੰਚ, ਅਸੀਂ ਇਸ ਗੱਲ ਦੀ ਬਾਈ ਸਾਡੇ ਨਾਰਾਜ਼ਤਾ, ਜੇ ਸਾਡੇ ਜੇ ਸਾਡੀ ਪੰਚਾਇਤ ਦਾ ਸਤਿਕਾਰ ਨਹੀਂ ਕੀਤਾ ਉਹ ਤਾਂ ਉਦੋਂ ਵੀ ਗਲਤ ਆ ਹਾਂ।
ਬਾਈ ਉਧਰ ਦੀ ਲੋਟ ਹੋਰ ਪਾਸੇ ਦੀ ਗਿਆ ਰਾਹ, ਉਧਰ ਦੀ ਲੋਟ ਕਰੀ ਗਏ, ਨਿੰਗ ਹੋਰ ਪਾਸੇ ਦੀ ਗਿਆ ਕਿਤੇ।
ਬਾਪੂ ਜੀ, ਤੁਸੀਂ ਨਹੀਂ ਆਏ?
ਨਾ, ਅਸੀਂ ਆਏ ਨਹੀਂ ਜੀ। ਅਸੀਂ ਉੱਥੇ ਮੁਲਾਜ਼ਮ ਬੈਠੇ ਸੀ, ਆਪਾਂ ਤਾਂ ਉਹਨਾਂ ਦੀ ਸੇਵਾ ਸੰਭਾਲਦੇ ਰਹੇ ਹਾਂ।
ਇਹ ਇੱਥੇ ਕੋਈ ਨਾਲ ਬੈਠੇ, ਇੱਥੇ ਮੁੱਖ ਮੰਤਰੀ ਨੂੰ ਦੇਖਣ ਨਹੀਂ ਆਏ ਬੰਦੇ, ਤੇ ਕੀ ਮੁੱਖ ਮੰਤਰੀ ਦਾ ਜੇ ਸਤਿਕਾਰ ਰਹਿ ਗਿਆ? ਉਹਦੇ ਜਿਹੜੇ ਕਾਰਨਾਮੇ ਆ ਨਾ, ਝੂਠ ਬੋਲਣਾ, ਸ਼ਰਾਬ ਪੀਣੀ, ਠੀਕ ਆ, ਜਿਹੜਾ ਕੁਝ ਲੋਕਾਂ ਨੂੰ ਲੁੱਟਿਆ ਫੁੱਟਿਆ ਨਾ ਲੋਕਾਂ ਦੇ, ਕੋਈ ਇੱਕ ਬੰਦਾ ਨਹੀਂ ਆਇਆ, ਇੱਕ ਬੰਦਾ ਨਹੀਂ ਸਹਿਣੇ ਦਾ।
ਸਾਡੇ ਸਹਿਣੇ ਪੰਜ ਸੌ ਬੰਦਾ
ਤੇਰਾਂ ਗਵਾੜਾਂ ਚ
ਪੱਚੀ ਹਜ਼ਾਰ ਆਬਾਦੀ ਦੇ ਵਿੱਚੋਂ ਮੁੱਖ ਮੰਤਰੀ ਨੇ ਆਉਣਾ ਹੋਵੇ, ਦੋ ਢਾਈ ਸੌ ਬੰਦਾ ਸਿਰਫ।
ਉਹ ਵੀ ਬਾਈ ਉਹਨਾਂ ਨੂੰ ਕੋਈ ਮੂਹਰੇ ਸਵਾਲ ਕਰਨ ਨੂੰ ਆਇਆ ਸੀ ਬੰਦਾ, ਆਇਆ ਨਹੀਂ ਆਇਆ ਸੀ ਵੀ ਉਹਨੇ ਨਾਲ ਖੜਨ ਲਈ ਆਇਆ ਸੀਗਾ। ਸਵਾਲ ਕਰਨੇ ਸੀ ਬੰਦਿਆਂ ਨੇ ਜਿਹੜੇ ਆਏ ਸੀਗੇ।
ਸਵਾਲ ਕਰਨ ਦਿੱਤਾ?
ਸਵਾਲ ਕਰਨ ਹੀ ਨਹੀਂ ਦਿੱਤਾ, ਜਿਹੜੇ ਬੰਦੇ ਆਏ ਸੀ ਉਹ ਵੀ ਸਵਾਲ ਕਰ
ਹੈਂ ਬਾਈ?
ਪੁਲਿਸ ਛਾਉਣੀ ਚ ਤਬਦੀਲ ਸੀ ਸਾਰਾ SEHNA, ਸਾਹ ਨਹੀਂ ਕੱਢਣ ਦਿੱਤਾ, ਮੈਨੂੰ ਘਰੋਂ ਨਹੀਂ ਨਿਕਲਣ ਦਿੱਤਾ।
ਵਿਚਾਰੀ ਪੁਲਿਸ ਨੂੰ
ਮੈਂ ਮੈਂ ਕਿਹਾ ਵੀ ਮੈਂ ਵਿਰੋਧ ਨਹੀਂ ਕਰਦਾ ਮੁੱਖ ਮੰਤਰੀ ਦਾ, ਜੇ ਤੁਹਾਡੇ ਮਨ 'ਚ ਹੋ ਵੀ ਮੈਂ ਮੁੱਖ ਮੰਤਰੀ ਦਾ ਵਿਰੋਧ ਕਰੂੰ, ਕਾਸ ਵਾਸਤੇ ਕਰੂੰ? ਆਉਣ ਦੋ ਪਿੰਡ, ਕੁਛ ਦੇਣ ਆਉਂਦਾ ਹੋਊ ਤੇ ਦੇ ਕੇ ਗਿਆ ਬਾਬਾ ਜੀ ਕਾ ਠੁੱਲੂ।
ਸ਼ੁਕਰੀਆ ਜੀ।